ਮੈਂ ਇਹ ਗੱਲ ਕਹਿਣਾ ਵੀ ਤੁਸੀਂ ਇਹ ਰਸਤੇ ਤੇ ਫਿਰ ਅ, ਕਿਵੇਂ ਸੋਚਿਆ ਵੀ ਮੈਂ ਫੈਸ਼ਨੇਬਲ ਨਹੀਂ ਬਣਨਾ?
ਇਸ ਦੇ ਵਿੱਚ ਪਰਿਵਾਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਜੀ।
ਜੀ।
ਜਿਵੇਂ ਕਿ ਪਰਿਵਾਰ ਦਾ ਉਹੀ ਪਰਿਵਾਰ ਵਾਲੇ ਹੀ ਚਲਾਉਂਦੇ ਆ ਬੱਚੇ ਨੂੰ ਜਿਹੜੇ ਰਾਹ 'ਤੇ ਚਲਾਉਣਾ ਹੈਗਾ। ਜਿਸ ਜਿਹੜੇ ਪਰਿਵਾਰ ਨੇ ਆਪਦੇ ਬੱਚਿਆਂ ਨੂੰ ਨੱਚਣ ਗਾਉਣ ਵਾਲੇ ਪਾਸੇ ਚਲਾ ਤਾ, ਉਹ ਨੱਚਣ ਗਾਉਣ ਵਾਲੇ ਪਾਸੇ ਚੱਲ ਜਾਂਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਮੇਰੇ ਪਰਿਵਾਰ ਨੇ ਮੈਨੂੰ ਕਦੇ ਵੀ ਇਸ ਚੀਜ਼ ਤੋਂ ਉਹ ਨਹੀਂ ਰੋਕਿਆ ਕਿ ਤੂੰ ਇਸ ਲਾਈਨ 'ਚ ਨਹੀਂ ਜਾਣਾ, ਅਤੇ ਕਦੇ ਵੀ ਇੱਦਾਂ ਨਹੀਂ ਕਿਹਾ ਹੈਗਾ ਕਿ ਤੂੰ ਦੁਨੀਆ ਤੋਂ ਵੱਖਰੀ ਕਿਉਂ ਚੱਲਦੀ ਹੈ।
ਹੂੰ
ਸਮਾਂ ਸਗੋਂ ਹਾਂਜੀ, ਉਹ ਮੈਨੂੰ ਸਪੋਰਟ ਹੀ ਕਰਦੇ ਆ ਕਿ ਹਾਂ, ਤੂੰ ਦੁਨੀਆ ਤੋਂ ਵੱਖਰੀ ਹੀ ਚੱਲ।
ਹੂੰ ਸਪੋਰਟ ਕਰੀ ਹੈ। ਮਤਲਬ ਉੱਥੇ ਜਿਹੜਾ ਆਪਣਾ ਸਿੱਖ ਪਹਿਰਾਵਾ, ਇਹਨੂੰ ਤੁਹਾਨੂੰ ਕਦੇ ਇਹ ਲੱਗੇ ਵੀ ਅ, ਜਾਂ ਦੂਜੀਆਂ ਅ, ਬੀਬੀਆਂ ਹੁੰਦੀਆਂ ਨੇ, ਬੱਚੀਆਂ ਤੁਹਾਡੇ ਨਾਲ ਦੀਆਂ, ਤੁਹਾਡੀ ਕਲਾਸ ਦੀਆਂ, ਉਹ ਇੱਕ ਫੈਸ਼ਨੇਬਲ ਵੀ ਆਉਂਦੀਆਂ ਹੋਣਗੀਆਂ ਉੱਥੇ, ਤੁਹਾਡੇ ਕਦੇ ਮਨ ਤੇ ਇਦਾਂ ਹੋਇਆ ਵੀ ਯਾਰ ਇਹ ਇਹ ਆਏ ਆ, ਮੈਨੂੰ ਮੈਨੂੰ ਤਾਂ ਕਿੰਨਾ ਟਾਈਮ ਲੱਗਦਾ ਤਿਆਰ ਹੋਣ ਨੂੰ?
ਹਾਂਜੀ। ਹਾਂਜੀ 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 ਹਾਂਜੀ। ਨਹੀਂ ਜੀ, ਇਹ ਤਾਂ ਸਗੋਂ ਦੀ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਸਭ ਤੋਂ ਵੱਖਰੀ ਲੱਗਦੀ ਹਾਂ।
ਅੱਛਾ।
ਮੈਨੂੰ ਸਕੂਲ ਦੇ ਵਿੱਚ ਹਰ ਕੋਈ ਮੇਰੀ ਦਸਤਾਰ ਕਰਕੇ ਪਛਾਣਦਾ ਹੈ।
ਬਿਲਕੁਲ।
ਅੱਜ ਮੈਨੂੰ ਸਕੂਲ ਦੇ ਵਿੱਚ ਹਰ ਕੋਈ ਜਾਣਦਾ ਹੈ, ਉਸ ਦਾ ਕਾਰਨ ਹੈ ਇੱਕ ਮੇਰੀ ਦਸਤਾਰ ਅਤੇ ਦੂਜੀ ਮੇਰੀ ਗੇਮ। ਕਿ ਜਿਵੇਂ ਹੋਰਾਂ ਨੂੰ ਦੱਸਣ ਦੀ ਲੋੜ ਪੈਂਦੀ ਹੈ ਕਿ ਅਸੀਂ ਕੀ ਹਾਂ, ਪਰ ਪਰ ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਲੋਕ ਸਾਨੂੰ ਜਾਣਦੇ ਨੇ ਕਿ ਅਸੀਂ ਕੀ ਹਾਂ।
ਬਿਲਕੁਲ, ਜਾਣੀ ਕਿ ਅ, ਅਸੀਂ ਕੀ ਆ, ਦੱਸਣ ਦੀ ਲੋੜ ਨਹੀਂ ਪੈਂਦੀ ਅਸੀਂ ਕੀ ਆ।
ਅਤੇ ਇੱਕ ਗੱਲ ਮੈਂ ਇੱਥੇ ਹੋਰ ਸਾਂਝੀ ਕਰਨੀ ਚਾਹੂੰ ਕਿ ਸਾਡਾ ਬਹੁਤ ਜ਼ਿਆ ਬਹੁਤਾਤ ਲੋਕ ਸਮਾਜ ਦੇ ਇਹ ਸੋਚਦੇ ਨੇ, ਸ਼ੁਰੂ ਤੋਂ ਇਹ ਗੱਲ ਚੱਲਦੀ ਆ ਰਹੀ ਹੈ ਕਿ ਔਰਤਾਂ ਦੀ ਗੁੱਤ ਪਿੱਛੇ ਮੱਤ ਹੁੰਦੀ ਹੈ, ਪਰ ਸਾਡੇ ਗੁਰੂ ਸਾਹਿਬ ਨੇ ਇਹ ਵੀ ਜੱਬ ਨਿਬੇੜਤਾ।
ਬਿਲਕੁਲ ਸਹੀ ਗੱਲ ਹੈ। ਅੱਛਾ। ਅੱਛਾ। ਤੁਸੀਂ
ਮੇਰੀ ਸਿਕਸਟੀ ਏਟਥ ਨੈਸ਼ਨਲ ਸਕੂਲੀ ਗੇਮਾਂ ਸੀ ਇਹ, ਜੋ ਕਿ ਦਿੱਲੀ ਵਿਖੇ ਕਰਵਾਈਆਂ ਗਈਆਂ ਸੀ।
ਹੂੰ ਹੂੰ
ਇਸ ਦੇ ਵਿੱਚ ਕੁੱਲ ਫੋਰਟੀ ਫਾਈਵ ਫੋਰਟੀ ਸਿਕਸ ਟੀਮਾਂ ਨੇ ਜਿਹੜਾ ਪਾਰਟੀਸਪੇਟ ਕੀਤਾ ਸੀਗਾ ਅਤੇ ਉਸ ਦੇ ਵਿੱਚ ਅਸੀਂ C B S E team ਵੱਲੋਂ ਰਿਪਰੈਜ਼ੈਂਟ ਕੀਤਾ ਸੀ।
ਹੂੰ
ਉਹਦੇ ਵਿੱਚ ਸਾਡੀ ਥਰਡ ਪੋਜੀਸ਼ਨ ਆਈ ਸੀਗੀ।
ਓਕੇ।
ਹਾਂਜੀ, ਅਤੇ ਬਹੁਤ ਵਧੀਆ ਵੀ ਲੱਗਿਆ, ਵੱਖਰੇ ਵੱਖਰੇ ਸਟੇਟਸ ਦੇ ਲੋਕਾਂ ਦੇ ਨਾਲ ਮਿਲੇ, ਉਹਨਾਂ ਦਾ ਪਿਆਰ ਦੇਖਿਆ।
ਹੂੰ। ਹਾਂਜੀ, ਕਹਿੰਦੇ ਨੇ ਪੁੱਤਰ ਮਿੱਠੜੇ ਮੇਵੇ, ਧੀਆਂ ਖੰਡ ਦੀਆਂ ਡਲੀਆਂ ਨੇ, ਹਨਾ? ਬਹੁਤ ਲੋਕਾਂ ਨੇ ਕਹਾਵਤ ਸੁਣੀ ਹੈ ਇਹ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਆਪਣੇ R T V channel Neelowal ਤੇ ਤੁਹਾਡਾ, ਜਿੰਨੇ ਵੀ ਦਰਸ਼ਕ ਦੇਖਦੇ ਨੇ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅੱਜ ਦੇ ਜਿਹੜਾ ਕਨਸੈਪਟ ਆ ਆਪਣਾ ਥੋੜਾ ਵੱਖਰਾ ਹੈ। ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਨੇ, ਬਹੁਤ ਪਿਆਰ ਦਿੰਦੇ ਹੋ ਸਾਡੇ ਵੀਡੀਓ ਨੂੰ। ਅੱਜ ਇੱਕ ਤੁਹਾਡੇ ਵਾਸਤੇ ਨਵਾਂ ਕਨਸੈਪਟ ਲੈ ਕੇ ਆਵਾਂਗੇ। ਅ, ਬੇਟੀ ਬੈਠੀ ਆ ਸਾਡੇ ਨਾਲ ਇੱਕ, ਇਹਦੇ ਨਾਲ ਗੱਲਬਾਤ ਕਰਾਂਗੇ। ਜੁੜੇ ਰਹੋ ਵੀਡੀਓ ਨਾਲ, ਸਕਿਪ ਨਾ ਕਰਿਓ ਕਿਤੋਂ ਵੀ। ਬਹੁਤ ਵਧੀਆ ਮੈਸੇਜ ਮਿਲਣ ਵਾਲਾ ਅੱਜ- ਅੱਜ ਦੀ ਵੀਡੀਓ ਦੇ ਵਿੱਚੋਂ ਤੁਹਾਨੂੰ। ਜਿਸ ਤਰ੍ਹਾਂ ਤੁਸੀਂ ਦੇਖਦੇ ਵੀ ਜਿਹੜਾ ਅੱਜ ਦਾ ਦੌਰ ਹੈ, ਇਹਦੇ 'ਚ ਇੰਨੀ ਭੱਜ ਦੌੜ ਲੱਗੀ ਹੋਈ ਹੈ, ਨਾ ਸੰਸਕਾਰ ਨਾ ਪਿਆਰ ਤੇ ਨਾ ਹੀ ਅੱਜ ਕੱਲ੍ਹ ਬਹੁਤਾ ਲਗਾਓ ਇਨਸਾਨਾਂ ਨੂੰ ਇਨਸਾਨਾਂ ਦੇ ਨਾਲ ਹੈ। ਉਸ ਤਰ੍ਹਾਂ ਹੀ ਸਾਡੇ ਬੱਚੇ ਜਿਹੜੇ ਅੱਜ ਦੇ ਨੇ, ਉਹਨਾਂ ਨੇ ਵੀ ਅੱਜ ਦੇ ਜਿਹੜਾ ਇੰਨਾ ਕੁ ਫਾਰਵਰਡ ਹੋ ਗਏ ਆ ਤੇ ਸੰਗਾਂ ਸ਼ਰਮਾਂ ਦੀਆਂ ਹੱਦਾਂ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਉੱਤੇ ਪਾਰ ਕੀਤੀਆਂ ਪਈਆਂ ਨੇ, ਹਨਾ? ਤੋਂ ਅੱਜ ਜਿਹੜੀ ਬੇਟੀ ਮੇਰੇ ਨਾਲ ਬੈਠੀ ਹੈ, ਇਹਦਾ ਥੋੜਾ ਵੱਖਰਾ ਕਨਸੈਪਟ ਚੂਜ਼ ਕੀਤਾ ਹੋਇਆ, ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਜਿਹੜੀ ਵੀਡੀਓ ਸਾਂਝੀ ਕਰਨ ਲੱਗਾ। ਤੇ ਹੁਣੇ-ਹੁਣੇ ਨੈਸ਼ਨਲ ਇਹ ਪੱਧਰ ਦੇ ਉੱਤੇ ਖੇਡ ਕੇ ਆਈ ਹੈ, ਗੇਮ ਕਰਦੀ ਹੈ ਮਾਰਸ਼ਲ ਆਰਟ ਦੀ। ਉਹਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਹਾਂ। ਉੱਥੋਂ ਵਿਨਰ ਹੋ ਕੇ, ਦੋ ਦਿਨ ਪਹਿਲਾਂ ਦੀ ਗੱਲ ਹੈ, ਵਿਨਰ ਹੋ ਕੇ ਦਿੱਲੀ ਤੋਂ ਜਿੱਤ ਕੇ ਆਏ ਨੇ। ਮੈਂ ਕਿਹਾ ਤੁਹਾਡੇ ਰੂਬਰੂ ਕਰਦੇ ਹਾਂ, ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਇਹਨਾਂ ਦੀ ਜ਼ਿੰਦਗੀ ਦਾ ਜਿਹੜਾ ਕੀ ਏਮ ਹੈ, ਕੀ ਮਕਸਦ ਹੈ, ਇਹ ਕਿਉਂ ਵੱਖਰੇ ਚੱਲ ਰਹੇ ਨੇ ਅੱਜ ਦੇ ਸਮਾਜ ਨਾਲੋਂ, ਅੱਜ ਦੀਆਂ ਬੱਚੀਆਂ ਨਾਲੋਂ। ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਉੱਤੇ ਬਹੁਤ ਸਾਰਾ ਗਾਹ ਪਿਆ ਹੋਇਆ, ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਜੁੜੇ ਰਹੋ। ਹਾਂ ਬੇਟਾ, ਕੀ ਹਾਲ ਚਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ। ਦੇਖੋ, ਪਹਿਲੀ ਗੱਲ ਤਾਂ ਜਿਹਦੇ ਕਹਿੰਦੇ ਵੀ ਜਵਾਨ ਤੇ ਫਤਿਹ, ਉਹਦੀ ਮੈਦਾਨ ਦੇ ਵਿੱਚ ਫਤਿਹ, ਉਹ ਮੈਦਾਨ ਫਤਿਹ ਕਰਕੇ ਇਹ ਸਾਡੀ ਬੇਟੀ ਆਈ ਹੈ, ਹਨਾ। ਤੋ ਬੇਟਾ, ਕਿਵੇਂ ਲੱਗ ਰਿਹਾ ਤੁਹਾਨੂੰ ਜ਼ਿੰਦਗੀ ਦੀ ਸ਼ੁਰੂਆਤ? ਥੋੜੀ ਪਹਿਲੀ ਪੌੜੀ ਹੈ ਨਾ ਇਹ?
ਹਾਂਜੀ।
ਹਾਂ, ਸਕੂਲ ਟਾਈਮ ਦੇ ਵਿੱਚ ਜਿਹੜਾ ਪਹਿਲੀ ਵਾਰੀ ਤੁਸੀਂ ਗੇਮਾਂ ਦੇ ਵਿੱਚ ਵਿਨ ਕਰਕੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ, ਫਿਰ ਆਪਾਂ ਅੱਗੇ ਗੱਲਾਂ ਬਾਤਾਂ ਕਰਾਂਗੇ।
ਪਹਿਲਾਂ ਤਾਂ ਬਹੁਤ ਵਧੀਆ ਹੀ ਮਹਿਸੂਸ ਹੁੰਦਾ ਹੈ ਜੀ, ਜਦੋਂ ਆਪਾਂ ਕੋਈ ਨਵੀਂ ਚੀਜ਼ ਕਰਦੇ ਹਾਂ, ਦੁਨੀਆ ਦੇ ਨਾਲੋਂ ਵੱਖਰੀ ਚੀਜ਼ ਕਰਦੇ ਹਾਂ ਤਾਂ ਵਧੀਆ ਹੀ ਮਹਿਸੂਸ ਹੁੰਦਾ ਹੈ।
ਹੂੰ ਹੂੰ ਹੂੰ
ਮੈਨੂੰ ਤਿੰਨ ਸਾਲ ਹੋਏ ਨੇ ਗੱਤਕਾ ਖੇਡਦੀ ਨੂੰ।
ਹੂੰ
ਮੈਂ ਜਸਟ ਫਨ ਦੇ ਲਈ ਹੀ ਸਟਾਰਟ ਕੀਤਾ ਸੀ, ਬਟ ਮੈਨੂੰ ਮੇਰੇ ਕੋਚ ਸਾਹਿਬ ਨੇ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਅੱਜ ਮੈਂ ਨੈਸ਼ਨਲ ਪੱਧਰ ਖੇਡਾਂ 'ਤੇ ਜਿੱਤ ਪ੍ਰਾਪਤ ਕੀਤੀ ਹੈ।
ਓਕੇ, ਹੂੰ, ਵਾਹ ਜੀ ਵਾਹ। ਸੋ ਇਹ ਨੇ ਅਵਨੀਤ ਕੌਰ, ਸਾਡੇ ਮੇਰੇ ਆਪਣੇ ਪਿੰਡ ਤੋਂ ਨੇ ਬੇਟਾ, ਆਪਣੇ ਪਿੰਡ ਤੋਂ ਨੇ, ਇੱਕ ਨਾਰਮਲ ਜੇ ਕਿਸਾਨ ਪਰਿਵਾਰ ਦੇ ਵਿੱਚੋਂ ਇਹ ਬਿਲੋਂਗ ਕਰਦੇ ਨੇ। ਤੋ ਜਿਵੇਂ ਹੁਣ ਦੱਸਿਆ ਵੀ ਇਹਨਾਂ ਨੇ ਇਹ ਨੈਸ਼ਨਲ ਪੱਧਰ ਦੇ ਉੱਤੇ ਗੇਮਾਂ ਕਰਦੇ ਆਏ ਨੇ, ਕਹਿੰਦੇ ਨੇ ਵੀ ਇੱਕ ਮਜ਼ਾਕ ਤੌਰ 'ਤੇ ਲਾ ਲਓ ਵੀ ਹਾਸੀ ਹਾਸੀ ਖੇਡ ਦੇ ਵਿੱਚ ਗੱਤਕੇ ਦਾ ਇੰਟਰਸਟ ਤੁਹਾਨੂੰ ਪੈ ਗਿਆ ਇੱਦਾਂ ਹੀ, ਹੈ ਨਾ।
ਹਾਂਜੀ ਹਾਂਜੀ
ਤੇ ਤੁਸੀਂ ਜਿਹੜੀ ਹੁਣ ਆਪਾਂ ਦੂਜੀ ਗੱਲ ਕਰਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਦੌਰ ਚੱਲਦਾ ਨਾ, ਵੀ ਜੇ ਕੁੜੀਆਂ ਨੂੰ ਦੇਖਦੇ ਹਾਂ ਆਪਾਂ, ਉਹ ਰੀਲਾਂ ਬਣਾਉਂਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਅਤੇ ਤੁਸੀਂ ਇੱਧਰ ਨੂੰ ਟਾਈਮ ਦਿੱਤਾ, ਹੈ ਨਾ।
ਹਾਂਜੀ
ਅਤੇ ਉਦੋਂ ਬਾਅਦ ਇਹ ਤਾਂ ਵੱਖਰੀ ਗੱਲ ਹੋ ਗਈ ਤੁਸੀਂ ਇੱਕ ਗੇਮ ਦੇ ਵਿੱਚ ਆਏ, ਵੀ ਜਿੱਦਾਂ ਅੱਜ ਕੱਲ੍ਹ ਫੈਸ਼ਨੇਬਲ ਦੁਨੀਆ ਇੰਨਾ ਕੁ ਨਗੇਜ, ਮੈਨੂੰ ਕਹਿੰਦੇ ਨੂੰ ਗੁਰੇਜ਼ ਨਹੀਂ ਆਉਂਦਾ, ਕਿਉਂਕਿ ਅੱਜ ਕੱਲ੍ਹ ਬੀਬੀਆਂ ਵੀ ਦੇਖ ਰਹੀਆਂ ਨੇ ਸੋਸ਼ਲ ਮੀਡੀਆ 'ਤੇ ਔਰ ਕਰਦੀਆਂ ਵੀ ਨੇ, ਮੈਨੂੰ ਮਾਫ ਕਰਿਓ, ਸੱਚਾਈ ਹੈ।
ਹਾਂਜੀ।
ਉਹਦੇ ਉਲਟ ਤੁਸੀਂ ਕਿਵੇਂ ਚੱਲਣ ਦਾ ਥੋੜ੍ਹਾ ਮਨ ਬਣ ਗਿਆ ਵੀ ਮੈਂ ਇਹ ਸਿਸਟਮ ਤੋਂ ਉਲਟ ਚੱਲਣਾ?
ਸਭ ਤੋਂ ਪਹਿਲਾਂ ਤਾਂ ਜੀ ਮੈਨੂੰ ਗੁਰਬਾਣੀ ਦੇ ਵਿੱਚ ਗੁਰਬਾਣੀ ਪੜ੍ਹਨ ਦਾ ਰੁਝਾਨ ਹੋਇਆ, ਜਿਸ ਦੇ ਨਾਲ ਮੈਨੂੰ ਹੌਲੀ ਹੌਲੀ ਉਸ 'ਤੇ ਉਸ ਤਰਫ ਹੀ ਰੁਝਾਨ ਵੱਧਦਾ ਗਿਆ, ਜਿਸ ਦੇ ਨਾਲ ਜਦੋਂ ਸਾਡੇ ਕੋਚ ਸਾਹਿਬ ਸਕੂਲ ਦੇ ਵਿੱਚ ਆਏ, ਫਿਰ ਮੈਂ ਗੱਤਕਾ ਗੇਮ ਚੂਜ਼ ਕੀਤੀ ਅਤੇ ਉਸ ਦੇ ਨਾਲ ਹੀ ਜਿਵੇਂ ਕਿ ਸਾਨੂੰ ਇੱਕ ਵੱਖਰੀ ਪਹਿਚਾਣ ਸਾਡੇ ਗੁਰੂ ਸਾਹਿਬ ਨੇ ਦਿੱਤੀ ਹੈ, ਸਾਨੂੰ ਸ਼ਸਤਰ ਵਿੱਦਿਆ ਵੀ ਪ੍ਰਦਾਨ ਕੀਤੀ ਹੈ, ਤਾਂ ਉਸਦੇ ਲਈ ਮੈਨੇ ਸੋਚਿਆ ਮੈਂ ਸੋਚਿਆ ਕਿ ਇੱਕ ਵੱਖਰੇ ਹੀ ਚੱਲਣਾ ਚਾਹੀਦਾ ਆਪਾਂ ਨੂੰ।
ਹੂੰ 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 ਬਿਲਕੁਲ।
ਤਾਂ ਫਿਰ ਮੈਂ ਗੱਤਕਾ ਗੇਮ ਨੂੰ ਚੂਜ਼ ਕੀਤਾ ਅਤੇ ਉਸਦੇ ਵਿੱਚ ਹੀ ਅੱਗੇ ਵੱਧਦੀ ਰਹੀ।
ਹੂੰ ਅੱਛਾ, ਉਹਨੂੰ ਆਪਾਂ ਨੇ ਗੇਮ ਬਣਾ ਲਿਆ ਫਿਰ।
ਹਾਂਜੀ, ਉਹਨੂੰ ਗੇਮ ਦੀ ਤਰ੍ਹਾਂ ਵੀ ਖੇਡਿਆ ਅਤੇ ਗੁਰੂ ਸਾਹਿਬ ਦੇ ਦਿੱਤੇ।
ਹਾਂ, ਉਪਦੇਸ਼ ਦੇ ਅਨੁਸਾਰ ਵੀ ਕਹਿ ਲਓ, ਉਹਨਾਂ ਜਿਹੜੇ ਸਾਡੇ ਸੰਸਕਾਰ ਸਾਨੂੰ ਦਿੱਤੇ ਨੇ ਸਤਿਗੁਰਾਂ ਨੇ, ਉਹਦੇ ਅਕੋਰਡਿੰਗ ਵੀ ਸਿੱਖ ਨੂੰ ਸ਼ਸਤਰਧਾਰੀ ਹੋਣਾ ਅਤੇ ਸ਼ਸਤਰ ਵਿੱਦਿਆ ਸਿੱਖਣੀ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ। ਅਤੇ ਇਹ ਤਾਂ ਹੋ ਗਿਆ ਵੀ ਚਲੋ ਤੁਹਾਡਾ ਗੱਤਕੇ ਦੇ ਨਾਲ ਜਿਹੜਾ ਤੁਸੀਂ ਗੇਮ ਖੇਡ ਕੇ ਆਏ ਹੋ, ਤੇ ਇੱਕ ਗੱਲ ਹੋਰ ਦੱਸੋ ਵੀ ਜਿਹੜਾ ਅੱਜ ਦਾ ਫੈਸ਼ਨੇਬਲ ਯੁੱਗ ਹੈ, ਆਪਾਂ ਬੀਬੀਆਂ ਨੂੰ ਦੇਖਦੇ ਹਾਂ, ਛੋਟੇ ਬੱਚੇ ਵੀ, ਛੋਟੇ ਛੋਟੀ ਉਮਰ ਦੀਆਂ ਬੱਚੀਆਂ ਨੂੰ ਮਾਂ-ਬਾਪ ਵੀ ਦੇਖੋ ਗੁਰੇਜ਼ ਨਹੀਂ ਕਰਦੇ ਇਹ ਗੱਲ ਦੇ ਉੱਤੇ, ਉਹ ਨਾ ਨੱਚਦੀਆਂ ਦੀਆਂ ਰੀਲਾਂ ਪਾਉਂਦੀਆਂ ਨੇ, ਭੰਗੜਾ ਡਾਂਸ ਕਰਦੀਆਂ ਨੇ, ਹੈ ਨਾ, ਸਟੇਜਾਂ 'ਤੇ ਜਾ ਕੇ।
ਹਾਂਜੀ ਹਾਂ ਹਾਂਜੀ ਹਾਂ
ਬਹੁਤ ਸਾਰੇ ਸਕੂਲ ਨੇ ਜਿੱਥੇ ਇਹ, ਮੈਨੂੰ ਇਹ ਲੱਗਦਾ ਹੁੰਦਾ ਵੀ ਕਦੇ ਕਦੇ ਮੈਂ ਕਹਿਣ ਲੱਗਿਆ ਸੰਗ ਨਹੀਂ ਮੰਨਦਾ ਵੀ ਸਾਡੀਆਂ ਬੱਚੀਆਂ ਆਰਕੈਸਟਰਾ ਵਾਲੀਆਂ ਬਣਾਈਆਂ ਜਾਂਦੀਆਂ ਨੇ, ਮਾਂ-ਬਾਪ ਚੁੱਪ ਕਰੇ ਬੈਠੇ ਨੇ ਇਸ ਗੱਲ ਦੇ ਉੱਤੇ।
ਹਾਂਜੀ।
ਬਹੁਤ ਲੋਕਾਂ ਨੂੰ ਤਕਲੀਫ ਹੋਣੀ ਇਸ ਵੀਡੀਓ ਦੇ ਉੱਤੋਂ, ਪਰ ਇਹ ਗੱਲ ਮੈਂ ਜ਼ਰੂਰ ਕਹੂੰਗਾ ਵੀ ਮਾਂ-ਬਾਪ ਨੂੰ ਵੀ ਚਾਹੀਦਾ ਵੀ ਸਾਡੀਆਂ ਬੱਚੀਆਂ ਨੂੰ ਸਿਖਾਇਆ ਕੀ ਜਾਂਦਾ। ਤੋ ਮੈਂ ਇਹ ਗੱਲ ਕਹਿਣਾ ਵੀ ਤੁਸੀਂ ਇਹ ਰਸਤੇ 'ਤੇ ਫਿਰ ਕਿਵੇਂ ਸੋਚਿਆ ਵੀ ਮੈਂ ਫੈਸ਼ਨੇਬਲ ਨਹੀਂ ਬਣਨਾ?
ਇਸ ਦੇ ਵਿੱਚ ਪਰਿਵਾਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਜੀ।
ਜੀ।
ਜਿਵੇਂ ਕਿ ਪਰਿਵਾਰ ਦਾ ਉਹੀ ਪਰਿਵਾਰ ਵਾਲੇ ਹੀ ਚਲਾਉਂਦੇ ਆ ਬੱਚੇ ਨੂੰ ਜਿਹੜੇ ਰਾਹ 'ਤੇ ਚਲਾਉਣਾ ਹੈਗਾ। ਜਿਸ ਜਿਹੜੇ ਪਰਿਵਾਰ ਨੇ ਆਪਦੇ ਬੱਚਿਆਂ ਨੂੰ ਨੱਚਣ ਗਾਉਣ ਵਾਲੇ ਪਾਸੇ ਚਲਾ ਤਾ, ਉਹ ਨੱਚਣ ਗਾਉਣ ਵਾਲੇ ਪਾਸੇ ਚੱਲ ਜਾਂਦੇ ਆ।
ਬਿਲਕੁਲ ਬਿਲਕੁਲ। ਹੂੰ
ਮੇਰੇ ਪਰਿਵਾਰ ਨੇ ਮੈਨੂੰ ਕਦੇ ਵੀ ਇਸ ਚੀਜ਼ ਤੋਂ ਉਹ ਨਹੀਂ ਰੋਕਿਆ ਕਿ ਤੂੰ ਇਸ ਲਾਈਨ 'ਚ ਨਹੀਂ ਜਾਣਾ, ਅਤੇ ਕਦੇ ਵੀ ਇੱਦਾਂ ਨਹੀਂ ਕਿਹਾ ਹੈਗਾ ਕਿ ਤੂੰ ਦੁਨੀਆ ਤੋਂ ਵੱਖਰੀ ਕਿਉਂ ਚੱਲਦੀ ਹੈ।
ਹੂੰ
ਸਮਾਂ ਸਗੋਂ ਹਾਂਜੀ, ਉਹ ਮੈਨੂੰ ਸਪੋਰਟ ਹੀ ਕਰਦੇ ਆ ਕਿ ਹਾਂ, ਤੂੰ ਦੁਨੀਆ ਤੋਂ ਵੱਖਰੀ ਹੀ ਚੱਲ।
ਹੂੰ ਸਪੋਰਟ ਕਰੀ ਹੈ।
ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਛੋਟੀਆਂ ਛੋਟੀਆਂ ਬੱਚੀਆਂ ਵੀ ਨੱਚਦੀਆਂ ਗਾਉਂਦੀਆਂ ਨੇ, ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਨਹੀਂ ਬਖਸ਼ਿਆ ਸੀ।
ਹੂੰ ਹੂੰ
ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸ਼ਸਤਰਧਾਰੀ ਹੋਣਾ ਬਖਸ਼ਿਆ ਸੀ, ਸਾਨੂੰ ਪੂਰਾ ਵੱਖਰਾ ਲਿਬਾਸ ਬਖਸ਼ਿਆ ਸੀ।
ਹੂੰ
ਸੋ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਦੇ ਦਿੱਤੇ ਹੋਏ ਰਸਤੇ 'ਤੇ ਹੀ ਚੱਲਣਾ ਚਾਹੀਦਾ ਹੈ ਅਤੇ ਉਹਨਾਂ ਦੇ ਦਿੱ ਬਖਸ਼ੀ ਹੋਈ ਸ਼ਸਤਰ ਵਿੱਦਿਆ ਨੂੰ ਧਾਰਨ ਕਰਨਾ ਚਾਹੀਦਾ ਹੈ, ਉਹਨਾਂ ਦੇ ਦਿੱਤੇ ਬਾਣੇ ਨੂੰ ਅਤੇ ਬਾਣੀ ਨੂੰ ਵੀ ਨਾਲ ਦੀ ਨਾਲ ਚਲਾਉਣਾ ਚਾਹੀਦਾ ਹੈ। ਸੋ ਮੇਰਾ ਇਹੀ ਮੰਨਣਾ ਹੈ ਕਿ ਸਾਨੂੰ ਗੁਰੂ ਸਾਹਿਬ ਦੇ ਦਿੱਤੇ ਹੋਏ ਰਾਹ 'ਤੇ ਚੱਲਣਾ ਚਾਹੀਦਾ ਅਤੇ ਇੱਕ ਵੱਖਰੀ ਪਹਿਚਾਣ ਜਿਹੜੀ ਸਾਨੂੰ ਗੁਰੂ ਸਾਹਿਬ ਨੇ, ਸਾਡੇ ਅਕਾਲ ਪੁਰਖ ਨੇ ਬਖਸ਼ੀ ਹੈ, ਉਸ ਰਾਹ ਨੂੰ ਚਲਾਉਂਦੇ ਰਹਿਣਾ ਚਾਹੀਦਾ ਹੈ।
ਹੂੰ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਤੁਹਾਡੇ ਸਕੂਲ ਬਾਰੇ, ਹੈ ਨਾ, ਜਿੱਥੋਂ ਤੁਹਾਡੀ ਪੜ੍ਹਾਈ ਚੱਲ ਰਹੀ ਹੈ, ਹੈ ਨਾ, ਕਿਹੜੇ ਸਕੂਲ ਦੇ ਵਿੱਚ ਪੜ੍ਹਾਈ ਕਰਦੇ ਹੋ?
ਹਾਂਜੀ ਜੀ। ਮੈਂ ਪੈਰਾਮਾਊਂਟ ਪਬਲਿਕ ਸਕੂਲ ਚੀਮਾ ਦੀ ਵਿਦਿਆਰਥਣ ਹਾਂ ਜੀ।
ਅੱਛਾ ਜੀ, ਮਤਲਬ ਉੱਥੇ ਜਿਹੜਾ ਆਪਣਾ ਸਿੱਖ ਪਹਿਰਾਵਾ, ਇਹਨੂੰ ਤੁਹਾਨੂੰ ਕਦੇ ਐਂ ਲੱਗੇ ਵੀ ਜਾਂ ਦੂਜੀਆਂ ਬੀਬੀਆਂ ਹੁੰਦੀਆਂ ਨੇ, ਬੱਚੀਆਂ ਤੁਹਾਡੇ ਨਾਲ ਦੀਆਂ, ਤੁਹਾਡੀ ਕਲਾਸ ਦੀਆਂ, ਉਹ ਇੱਕ ਫੈਸ਼ਨੇਬਲ ਵੀ ਆਉਂਦੀਆਂ ਹੋਣਗੀਆਂ ਉੱਥੇ, ਤੁਹਾਡੇ ਕਦੇ ਮਨ 'ਤੇ ਇੱਦਾਂ ਹੋਇਆ ਵੀ ਇਹ ਇਹ ਆਏ ਆ, ਮੈਨੂੰ ਮੈਨੂੰ ਤਾਂ ਕਿੰਨਾ ਟਾਈਮ ਲੱਗਦਾ ਤਿਆਰ ਹੋਣ ਨੂੰ?
ਹਾਂਜੀ। ਹਾਂਜੀ। ਹਾਂਜੀ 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 ਹਾਂਜੀ। ਨਹੀਂ ਜੀ, ਇਹ ਤਾਂ ਸਗੋਂ ਦੀ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਸਭ ਤੋਂ ਵੱਖਰੀ ਲੱਗਦੀ ਹਾਂ।
ਅੱਛਾ,
ਮੈਨੂੰ ਸਕੂਲ ਦੇ ਵਿੱਚ ਹਰ ਕੋਈ ਮੇਰੀ ਦਸਤਾਰ ਕਰਕੇ ਪਛਾਣਦਾ ਹੈ।
ਬਿਲਕੁਲ
ਅੱਜ ਮੈਨੂੰ ਸਕੂਲ ਦੇ ਵਿੱਚ ਹਰ ਕੋਈ ਜਾਣਦਾ ਹੈ, ਉਸ ਦਾ ਕਾਰਨ ਹੈ ਇੱਕ ਮੇਰੀ ਦਸਤਾਰ ਅਤੇ ਦੂਜੀ ਮੇਰੀ ਗੇਮ।
ਬਿਲਕੁਲ, ਜਾਣੀ ਕਿ ਦੋ ਸਾਰਿਆਂ ਤੋਂ ਵੱਖਰੇ ਹੋ ਗਏ ਤੁਸੀਂ, ਬਾਕੀ ਕੋਈ ਨਹੀਂ ਉੱਥੇ ਦਮਾਲਾ ਬੰਨ੍ਹਦਾ ਤੁਹਾਡੀ ਕਲਾਸ ਦੇ ਵਿੱਚ?
ਹਾਂਜੀ, ਸਭ ਤੋਂ ਵੱਖਰੀ ਹਾਂ। ਨਹੀਂ, ਸਾਡੀ ਕਲਾਸ ਦੇ ਵਿੱਚ ਕੋਈ ਨਹੀਂ ਜੀ।
ਠੀਕ ਹੈ, ਬਾਕੀ ਅਦਰ ਕਲਾਸ ਤਾਂ ਹੋਣਗੇ ਨਾ?
ਇੱਕ ਮੇਰੇ ਸੀਨੀਅਰ ਸੀਗੇ, ਉਹ ਜ਼ਰੂਰ ਬੰਨ੍ਹਦੇ ਸੀ, ਉਸ ਤੋਂ ਬਗੈਰ ਕੋਈ ਨਹੀਂ।
ਹੂੰ ਠੀਕ ਠੀਕ ਹੈ।
ਹਾਂਜੀ।
ਮਤਲਬ ਉੱਥੇ ਜਾ ਕੇ ਜਦੋਂ ਤੁਸੀਂ ਉਹਨਾਂ ਦੇ ਵਿੱਚ ਵਿਚਰਦੇ ਹੋ, ਇਕੱਠੇ ਰਹਿੰਦੇ ਹੋ, ਉਦੋਂ ਕਿੱਦਾਂ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਨੇ?
ਹਾਂਜੀ।
ਕਦੇ ਕੁੜੀਆਂ ਟੌਂਚ ਨਹੀਂ ਕਰਦੀਆਂ ਹੁੰਦੀਆਂ ਤੁਹਾਡੇ ਕਲਾਸ ਦੀਆਂ ਬੱਚੀਆਂ?
ਨਹੀਂ ਜੀ, ਕਿਸੇ ਦੀ ਹਿੰਮਤ ਨਹੀਂ ਪੈਂਦੀ।
ਪੱਕੀ ਗੱਲ ਹੈ?
ਹਾਂਜੀ।
ਫਿਰ ਤੁਹਾਡੇ ਡੰਡੇ ਤੋਂ ਡਰਦੇ ਨੇ ਉਹ?
ਇੱਦਾਂ ਕਹਿ ਸਕਦੇ ਹਾਂ।
ਆਹ ਫਿਰ ਤੁਹਾਨੂੰ ਉਹ ਜਿਹੜਾ ਕੀ ਗੱਤਕਾ ਖੇਡਦੇ ਹੋ ਵੀ ਉਹਨਾਂ ਨੂੰ ਪਤਾ ਵੀ ਕਿਤੇ ਇਹ ਸਿੰਘਾਂ ਦਾ ਕੀ ਪਤਾ ਕਿੱਧਰ ਨੂੰ ਵਾਹ ਦੇਣਾ, ਐ ਕਈ ਵਾਰੀ ਉੱਦਾਂ ਤਾਂ ਨਹੀਂ, ਇੱਜ਼ਤ ਕਰਦੇ ਨੇ?
ਹਾਂਜੀ। ਨਹੀਂ, ਹਾਂਜੀ, ਇੱਜ਼ਤ ਸਾਰੇ ਕਰਦੇ।
ਹਾਂ, ਵੈਸੇ ਡਰ ਦਾ ਡਰ ਵਾਲਾ ਕੋਈ ਮਤਲਬ ਸਿੱਖ ਜਿਹੜਾ ਇਹ ਗੱਤਕਾ ਖੇਡਦਾ, ਕੋਈ ਡਰਾਵੇ ਵਾਸਤੇ ਨਹੀਂ ਖੇਡਦਾ ਹੁੰਦਾ।
ਹਾਂਜੀ।
ਸਾਡੀ ਫਿਜ਼ੀਕਲੀ ਐਕਟੀਵਿਟੀ ਨੂੰ ਕਾਇਮ ਰੱਖਦਾ, ਇੱਕ ਤਾਂ ਸਟਰੋਂਗ ਰੱਖਦਾ ਬੰਦੇ ਨੂੰ, ਹਨਾ? ਤੇ ਵਧੀਆ ਗੱਲ ਹੈ ਇਸ ਜਿਹੜਾ ਗੱਤਕਾ ਬਹੁਤ ਮਤਲਬ ਹੈਲਦੀ ਬੰਦਾ ਹੀ ਖੇਡ ਸਕਦਾ ਇਹਨੂੰ, ਤੇ ਮੇਰੇ ਵਰਗਾ ਤਾਂ ਗੇੜਾ ਖਾ ਕੇ ਡਿੱਗ ਜੂ।
ਹਾਂਜੀ। ਹਾਂਜੀ। ਮਾਇੰਡ ਦੀ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਹੈ।
ਅੱਛਾ ਜੀ, ਹੋਰ ਕੀ ਕੀ ਮਤਲਬ ਸਿੱਖਿਆ ਤੁਸੀਂ ਇਹਦੇ ਵਿੱਚ?
ਹਾਂਜੀ। ਮੈਂ ਸਭ ਤੋਂ ਪਹਿਲਾਂ ਤਾਂ ਇਸ ਦੇ ਰਾਹੀਂ, ਗੱਤਕੇ ਦੇ ਰਾਹੀਂ ਸਟਰੋਂਗ ਹੋਣਾ ਬਹੁਤ ਸਿੱਖਿਆ ਹੈ।
ਠੀਕ ਹੈ।
ਪਹਿਲਾਂ ਮੈਂ ਬਹੁਤ ਇਮੋਸ਼ਨਲ ਜਿਹੀ ਕੁੜੀ ਸੀ।
ਹਾਂ ਹਾਂ,
ਗੱਤਕੇ ਨੇ ਮੈਨੂੰ ਬਹੁਤ ਜ਼ਿਆਦਾ ਸਟਰੋਂਗ ਬਣਾਇਆ, ਕਿਉਂਕਿ ਜਿੱਤ ਪ੍ਰਾਪਤ ਕਰਨ ਲਈ ਪਹਿਲਾਂ ਬਹੁਤ ਸਾਰੀਆਂ ਹਾਰਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਿਲਕੁਲ ਬਿਲਕੁਲ।
ਮੈਂ ਕੁੱਲ ਸੱਤ ਅੱਠ ਸਟੇਟਾਂ ਖੇਡੀਆਂ, ਜਿਸ ਦੇ ਵਿੱਚੋਂ ਮੈਨੂੰ ਹਾਰਾਂ ਦਾ ਵੀ ਸਾਹਮਣਾ ਕਰਨਾ ਪਿਆ।
ਓਕੇ।
ਅਤੇ ਬੰਦਾ ਸਟਰੋਂਗ ਜ਼ਰੂਰ ਹੁੰਦਾ ਹੈਗਾ। ਜ਼ਿੰ ਜਦੋਂ ਬੰਦਾ ਗੇਮ ਦੇ ਵਿੱਚ ਹਾਰਦਾ ਤਾਂ ਉਹਨੂੰ ਇਹ ਪਤਾ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਹੋਰ ਬਹੁਤ ਸਾਰੀਆਂ ਔਖਾਂ ਸੌਖਾਂ ਆਉਣੀਆਂ ਨੇ, ਤਾਂ ਉਹਨਾਂ ਦੇ ਵਿੱਚ ਕਿਵੇਂ ਵਿਚਰਨਾ ਹੈ, ਉਹਨਾਂ ਦੇ ਨਾਲ ਕਿਵੇਂ ਸਾਹਮਣਾ ਕਰਨਾ ਹੈ।
ਹੂੰ ਹੂੰ
ਸੋ ਗੱਤਕਾ ਸਾਨੂੰ ਸਟਰੋਂਗ ਵੀ ਬਹੁਤ ਬਣਾਉਂਦਾ ਹੈ ਅਤੇ ਮਾਇੰਡ ਅਤੇ ਬੋਡੀ ਦੀ ਕੋਆਰਡੀਨੇਸ਼ਨ ਵੀ ਬਹੁਤ ਜ਼ਰੂਰੀ ਹੈ ਇਸ ਦੇ ਵਿੱਚ।
ਹੂੰ
ਸੋ ਇਹ ਕੋਆਰਡੀਨੇਸ਼ਨ ਵੀ ਬਹੁਤ ਬੰਦੇ ਦੇ ਵਿੱਚ ਡਿਵਲਪ ਕਰਦਾ ਹੈ।
ਹੂੰ
ਹੋਰ ਜੇ ਦੇਖਿਆ ਜਾਵੇ ਤਾਂ ਸਟੈਮਿਨਾ ਵੀ ਬਹੁਤ ਜ਼ਰੂਰੀ ਹੈ ਇਸ ਦੇ ਵਿੱਚ।
ਜ਼ਰੂਰੀ ਆ।
ਜਿਵੇਂ ਤਿੰਨ ਮਿੰਟ ਦੀ ਫਾਈਟ ਹੁੰਦੀ ਹੈ, ਉਸ ਦੇ ਵਿੱਚ ਬੰਦੇ ਜੇ ਥੱਕ ਹੀ ਜਾਊਗਾ ਤਾਂ ਉਹ ਖੇਡੂਗਾ ਕੀ?
ਹੂੰ, ਬਿਲਕੁਲ।
ਸੋ ਸਟੈਮਿਨਾ ਵੀ ਬਹੁਤ ਜ਼ਰੂਰੀ ਹੈਗਾ।
ਹੂੰ, ਚਲੋ ਸਟੈ ਬਿਲਕੁਲ, ਆਪਣੇ ਵਾਸਤੇ ਬਹੁਤ ਵਧੀਆ।
ਹੋਰ ਸੈਲਫ ਡਿਫੈਂਸ। ਹਾਂਜੀ।
ਜਿਵੇਂ ਅੱਜ ਦਾ ਜਿਹੜਾ ਦੌਰ ਚੱਲ ਰਿਹਾ, ਉਹਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ ਸੈਲਫ ਡਿਫੈਂਸ ਵਾਸਤੇ।
ਹਾਂਜੀ। ਹਾਂਜੀ।
ਜੇ ਇਨਸਾਨ ਤਾਕਤਵਰ ਹੈ ਅਤੇ ਮਾਇੰਡ ਉਹਦਾ ਬਿਲਕੁਲ ਸੈੱਟ ਹੈ, ਪੂਰਾ ਐਕਟਿਵ ਆ, ਤਾਂ ਉਹ ਬਚ ਸਕਦਾ ਆਪਣੇ ਵਾਸਤੇ।
ਹਾਂਜੀ। ਹਾਂਜੀ।
ਆਪਾਂ ਕਿਹੜਾ ਕਿਸੇ ਨੂੰ ਡਰਾਉਣ ਵਾਸਤੇ ਜਿਹੜਾ ਗੱਤਕਾ, ਇਹ ਨਹੀਂ ਹੈਗਾ ਵੀ ਕਿਸੇ ਨੂੰ ਧਮਕਾਉਣ ਵਾਸਤੇ ਜਾਂ ਹੈ ਨਾ ਉੱਦਾਂ ਹੀ ਵੀ ਕਿਸੇ ਦੇ, ਹਾਂ, ਵੀ ਕਿਸੇ ਦੇ ਗਿੱਟਿਆਂ 'ਚ ਮਾਰੋ, ਨਹੀਂ।
ਹਾਂਜੀ, ਅੱਜ ਦੇ ਦੌਰ 'ਚ ਜ਼ਰੂਰੀ ਹੈ। ਹਾਂਜੀ।
ਇਹ ਬਹੁਤ ਵਧੀਆ ਸੈਲਫ ਡਿਫੈਂਸ ਵਾਸਤੇ ਬਹੁਤ ਵਧੀਆ ਚੀਜ਼ ਆ। ਅੱਜ ਮੈਂ ਤਾਂ ਵੈਸੇ ਬੇਨਤੀ ਕਰੂੰਗਾ ਆਪਣੀ ਵੀਡੀਓ ਵਿੱਚ, ਅੱਜ ਇੱਕ ਹਰ ਇੱਕ ਬੀਬੀ ਨੂੰ ਸਿੱਖਣ ਦੀ ਲੋੜ ਹੈ। ਜਿਹੜੇ ਆਪਣੇ ਮਾਣ ਸਤਿਕਾਰ ਵਾਲੀ ਜ਼ਿੰਦਗੀ ਜਿਉਣੀਆਂ ਚਾਹੁੰਦੀਆਂ ਨੇ, ਉਹਨਾਂ ਨੂੰ ਚਾਹੀਦਾ ਅਤੇ ਮਾਂ-ਬਾਪ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਇੱਦਾਂ ਦੇ ਸਕੂਲਾਂ 'ਚ ਭਰਤੀ ਕਰਾਉਣ ਜਿੱਥੇ ਇਹਨਾਂ ਨੂੰ ਆਜ਼ਾਦੀ ਹੋਵੇ ਗੱਤਕੇ ਦੀ, ਅਤੇ ਉਹਨਾਂ ਨੂੰ ਪੂਰਾ ਇੱਕ ਸੈਲਫ ਡਿਫੈਂਸ ਵਾਸਤੇ ਉਹਨਾਂ ਨੂੰ ਹਾਰਡ ਬਣਾਇਆ ਜਾਵੇ। ਬਹੁਤ ਵਧੀਆ ਇਸ ਬੱਚੀ ਦੀ ਸੋਚ ਆ ਨਾ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਹੋਰ ਗੱਲ ਕਰਦੇ ਹਾਂ ਵੀ ਜਿਹੜਾ ਕੋਚਿੰਗ ਦਾ ਤੁਸੀਂ ਸ- ਪਹਿਲਾਂ ਤੁਸੀਂ ਕਿਹਾ ਵੀ ਅਸੀਂ ਇੱਕ ਵੀ ਇੱਕ ਹਾਸੀ ਮਜ਼ਾਕ ਦੇ ਵਿੱਚ ਹੀ ਆਪਾਂ ਗੱਤਕਾ, ਉਹ ਉਹ ਕਿਉਂ ਬਣਿਆ ਵੀ ਹਾਸੀ ਮਜ਼ਾਕ ਵਾਲਾ, ਥੋੜ੍ਹਾ ਇਹਦੇ ਬਾਰੇ ਗੱਲ ਕਰ ਲਈਏ।
ਹਾਂਜੀ। ਉਹਦੇ ਬਾਰੇ ਮੇਰੇ ਇਹ ਵਿਚਾਰ ਸੀਗੇ ਕਿ ਜਦੋਂ ਸਾਡੇ ਸਕੂਲ ਦੇ ਵਿੱਚ ਪਹਿਲਾਂ ਹੋਰ ਗੇਮਸ ਸੀਗੀਆਂ, ਮੈਂ ਨਾਈਨਥ ਦੇ ਵਿੱਚ ਅਥਲੈਟਿਕਸ ਚੂਜ਼ ਕੀਤੀ ਹੋਈ ਸੀ।
ਹੂੰ ਹੂੰ ਹੂੰ
ਬਟ ਜਦੋਂ ਟੈਂਨਥ ਦੇ ਵਿੱਚ ਮੈਨੂੰ ਸਾਡੇ ਕੋਚ ਸਾਹਿਬ ਸਰ ਸ਼ਮਸ਼ੇਰ ਸਿੰਘ ਆਏ, ਤਾਂ ਮੈਨੂੰ ਲੱਗਿਆ ਇੱਕ ਜਿਵੇਂ ਆਪਾਂ ਲੋਕ ਦਿਖਾਵੇ ਦੇ ਲਈ ਕਰਦੇ ਹਾਂ, ਹੈ ਨਾ, ਕਿ ਮੇਰੇ ਦਸਤਾਰ ਬੰਨੀ ਹੋਈ ਹੈ, ਕਿ ਲੋਕ ਕੀ ਕਹਿਣਗੇ ਕਿ ਗੱਤਕੇ ਨੂੰ ਛੱਡ ਕੇ ਕੋਈ ਹੋਰ ਗੇਮ ਚੂਜ਼ ਕਰਦੀ ਹੈ।
ਹੂੰ ਹਾਂ ਹਾਂ ਹਾਂ
ਸੋ ਮੈਂ ਜਸਟ ਗੱਤਕਾ ਇੱਦਾਂ ਚੂਜ਼ ਕਰ ਲਿਆ।
ਹਾਂ ਹੂੰ
ਬਟ ਜਿੱਦਾਂ ਸਰ ਨੇ ਮੈਨੂੰ ਮੋਟੀਵੇਟ ਕੀਤਾ, ਸਰ ਨੇ ਮੈਨੂੰ ਅੱਗੇ ਵਧਾਉਂਦੇ ਰਹੇ, ਮੇਰੇ 'ਤੇ ਬਹੁਤ ਸਖਤ ਮਿਹਨਤ ਕੀਤੀ ਸਰ ਨੇ।
ਹਾਂ ਹਾਂ
ਮੈਂ ਬਹੁਤ ਹੀ ਆਮ ਜਿਹੀ ਲੜਕੀ ਸੀ, ਬਹੁਤ ਡਰਨ ਜਿਹੇ ਵਾਲੀ, ਦੁਨੀਆ ਤੋਂ ਡਰਨ ਵਾਲੀ, ਬਟ ਸਰ ਨੇ ਮੈਨੂੰ ਇੰਨਾ ਸਟਰੋਂਗ ਬਣਾ ਤਾ ਕਿ ਅੱਜ ਮੈਂ ਸੌ ਲੜਕਿਆਂ ਦੇ ਵਿੱਚ ਇਕੱਲੀ ਤੁਰਨ ਦੇ ਕਾਬਲ ਹਾਂ।
ਹੂੰ ਹੂੰ ਹਿੰਮਤ ਰੱਖਦੀ ਹੋ, ਬਹੁਤ ਵਧੀਆ ਗੱਲ ਹੈ ਵੀ ਅ, ਹੋਣਾ ਵੀ ਚਾਹੀਦਾ ਇੱਦਾਂ, ਹਨਾ।
ਹਾਂਜੀ।
ਇਹ ਇੱਕ ਇਹ ਤਾਂ ਹੋ ਗਈ ਸੀ ਤੁਹਾਡੀ ਜਿਵੇਂ ਸ਼ੁਰੂਆਤ ਵੀ ਮਜ਼ਾਕ ਮਜ਼ਾਕ ਦੇ ਉੱਤੋਂ ਤੁਹਾਡੇ ਵਿੱਚ ਚੇਂਜਿੰਗ ਆ ਗਈ ਹੈ ਨਾ।
ਹਾਂਜੀ।
ਜਿਹੜੀ ਕੋਚਿੰਗ ਹੈ, ਕੋਚਿੰਗ ਵੇਲੇ ਕੀ ਕੀ ਗੱਲਾਂ ਤੁਸੀਂ ਫਿਰ ਸਿੱਖੀਆਂ ਇਹਦੇ ਚ ਨਵੀਆਂ ਖੇਡ?
ਹਾਂਜੀ, ਉਹ ਸਰ ਨੇ ਮੋਟੀਵੇਟ ਕੀਤਾ ਸੀਗਾ ਕਿ ਇੱਦਾਂ ਕਰਕੇ ਵੀ ਤੂੰ ਖੇਡ ਹੈ ਨਾ, ਅੱਗੇ ਵੱਧ, ਕਿ ਤੈਨੂੰ ਅੱਗੇ ਕੰਮ ਆਊਗੀ ਇਹ ਚੀਜ਼, ਉਹ ਚੀਜ਼ ਸੀਗੀ।
ਅੱਛਾ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਫਿਰ ਪਰਿਵਾਰ ਨਾਲ ਸਲਾਹ ਕਰਕੇ ਕੀਤੀ ਜਾਂ ਪਰਿਵਾਰ ਨੂੰ?
ਨਹੀਂ, ਪਰਿਵਾਰ ਦੀ ਸਲਾਹ ਤਾਂ ਬਹੁਤ ਜ਼ਰੂਰੀ ਹੈਗੀ, ਬਟ ਮੈਨੂੰ ਮੈਨੂੰ ਕਦੇ ਵੀ ਕਿਸੇ ਚੀਜ਼ ਲਈ ਨਹੀਂ ਰੋਕਿਆ ਗਿਆ ਕਿ ਘਰੋਂ ਕਿ ਤੂੰ ਆਹ ਚੀਜ਼ ਨਹੀਂ ਕਰਨੀ, ਉਹ ਚੀਜ਼ ਨਹੀਂ ਕਰਨੀ।
ਹਾਂ, ਫਿਰ ਕੀ ਰਿਸਪੌਂਸ ਮਿਲਦਾ ਇੱਧਰੋਂ? ਹੂੰ
ਮੈਨੂੰ ਹਮੇਸ਼ਾ ਖੁੱਲ੍ਹ ਦਿੱਤੀ ਗਈ ਕਿ ਤੂੰ ਜੋ ਕਰਨਾ ਹੈ ਉਹ ਕਰ, ਬਟ ਹਮੇਸ਼ਾ ਸਹੀ ਰਾਹ 'ਤੇ ਰਹੀਂ।
ਹੂੰ
ਸੋ ਪਰਿਵਾਰ ਦੀ ਸਪੋਰਟ ਹਮੇਸ਼ਾ ਹੀ ਨਾਲ ਰਹੀ, ਕਦੇ ਵੀ ਕਿਸੇ ਚੀਜ਼ ਲਈ ਰੋਕ ਟੋਕ ਨਹੀਂ ਕੀਤੀ ਗਈ।
ਹੂੰ।
ਫੈਮਿਲੀ ਦੀ ਸਪੋਰਟ ਹਮੇਸ਼ਾ ਸੀ।
ਕਦੇ ਇੱਦਾਂ ਦਾ ਕੋਈ ਸਵਾਲ ਖੜਾ ਹੋਇਆ ਹੋਵੇ ਵੀ ਜਿੱਦਾਂ ਤੁਹਾਡਾ ਪਹਿਰਾਵਾ ਨਾ ਅੱਜ ਕੱਲ੍ਹ ਲੜਕੀਆਂ ਨੂੰ ਬਹੁਤ ਘੱਟ ਲਾਈਕ ਕਰਦੀਆਂ ਨੇ ਹਨਾ, ਇਸ ਦੇ ਉੱਤੇ ਜਾਂ ਕਿਸੇ ਲੜਕੀ ਨੇ ਕੋਈ ਇੱਦਾਂ ਦਾ ਗੱਲਬਾਤ ਕੀਤੀ ਹੋਵੇ, ਕੋਈ ਦੱਸੋਗੇ ਇੱਦਾਂ ਦੀ ਕੋਈ ਵੀ ਹੋਈ ਹੋਵੇ?
ਹਾਂਜੀ। ਹਾਂਜੀ।
ਬਹੁਤ ਕੁਛ ਹੁੰਦਾ, ਜਿਵੇਂ ਮੈਂ ਜਦੋਂ ਮੈਂ ਸ਼ੁਰੂ 'ਚ ਦਾੜ੍ਹੀ ਰੱਖੀ, ਯਾਰ ਕੀ ਬਾਬਾ ਜਿਹਾ ਬਣ ਗਿਆ, ਇੱਦਾਂ ਬਹੁਤ ਲੋਕ, ਕਿਉਂਕਿ ਸ਼ੁਰੂਆਤ ਹੁੰਦੀ ਇੱਦਾਂ। ਇੱਦਾਂ ਦਾ ਕੋਈ ਕੰਸੈਪਟ ਆਇਆ ਹੋਵੇ ਜ਼ਿੰਦਗੀ ਦੇ ਵਿੱਚ?
ਨਹੀਂ, ਇੱਦਾਂ ਤਾਂ ਕਿਸੇ ਨੇ ਕਦੇ ਨਹੀਂ ਕੁਛ ਕਿਹਾ।
ਬਾਹਰ ਡਰਦੇ ਨੇ ਤੁਹਾਡੇ ਤੋਂ ਸਾਰੇ, ਪਤਾ ਲੱਗਿਆ ਵੀ ਇਹਨੇ ਕੁੜੀ ਨੇ ਡਾਂਗ ਫੇਰ ਦੇਣੀ ਹੈ ਨਾ।
<laughs> ਨਹੀਂ।
ਵਧੀਆ ਗੱਲ ਹੈ। ਅਤੇ ਵੀ ਜਿਵੇਂ ਅੱਜ ਦਾ ਜਿਹੜਾ ਸਮਾਜ ਹੈ, ਅੱਜ ਦਾ ਜਿਹੜਾ ਸਿਸਟਮ ਹੈ, ਅੱਜ ਦੀ ਜਿਹੜੀ ਮਿਨੋਰਟੀ ਆ, ਜਿਹੜੀ ਜ਼ਿਆਦਾ ਲੋਕ ਆ, ਜਿਹੜੀ ਬਹੁਤਾਤ ਗਿਣਤੀ ਹੈ, ਇਹਦੇ ਵਿੱਚ ਤੁਸੀਂ ਰਹਿੰਦੇ ਹੋ ਹੈ ਨਾ।
ਹਾਂਜੀ। ਹਾਂਜੀ।
ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਜਿਹੜੇ ਤੁਹਾਡੀ ਕਲਾਸ ਦੇ ਵਿੱਚ ਤੁਸੀਂ ਇਕੱਲੇ ਹੋ, ਐਵੇਂ ਜ਼ਿਕਰ ਦੁਨੀਆ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਆਪਾਂ ਹੈ ਨਾ, ਉੱਥੇ ਤੁਸੀਂ ਕਿਸ ਲੈਵਲ 'ਤੇ ਦੇਖਦੇ ਹੋ ਆਪਣੇ ਆਪ ਨੂੰ ਵੀ ਕਿਵੇਂ ਇਕੱਲੇ ਮਹਿਸੂਸ ਕਰਦੇ ਹੋ ਜਾਂ ਫਖਰ ਮਹਿਸੂਸ ਕਰਦੇ ਹੋ, ਕਿਵੇਂ ਲੱਗਦਾ ਹੁੰਦਾ ਵੀ ਯਾਰ ਆਹ ਸਾਰਿਆਂ ਕੋਈ ਬਾਲ ਖੁੱਲ੍ਹੇ ਵਾਲੀ ਬੀਬੀ ਫਿਰਦੀ ਹੁੰਦੀ ਹੈ ਤੁਹਾਡੇ ਨਾਲ ਹੈ ਨਾ, ਕੋਈ ਗੈਂ ਗੁੱਤ ਕਰੀ ਹੁੰਦੀ ਹੈ ਕਿਸੇ ਦੀ, ਕਿਵੇਂ ਇੱਦਾਂ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇੱਕ ਵੱਖਰੀ ਚੀਜ਼ ਹੋ ਹੈ ਨਾ, ਵੱਖਰੀ ਹਸਤੀ ਹੋ ਹੈ ਨਾ, ਆਪਦੇ ਆਪ ਨੂੰ ਉੱਥੇ ਕਿਵੇਂ ਦੇਖਦੇ ਹੁੰਦੇ ਹੋ ਉਹਨਾਂ ਦੇ ਵਿੱਚ?
ਹਾਂਜੀ। ਉੱਥੇ ਬਹੁਤ ਹੀ ਵੱਖਰੇ ਹੀ ਲੱਗਦੇ ਆਂਗੇ ਆਪਾਂ, ਜਦੋਂ ਆਪਾਂ ਸਾਰੇ ਅਲੱਗ ਦੇ ਅਲੱਗ ਦਿਖਦੇ ਹਾਂ ਸਭ ਤੋਂ, ਉਦੋਂ ਬੜਾ ਮਾਣ ਮਹਿਸੂਸ ਹੁੰਦਾ ਹੈਗਾ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਹੈ, ਕਿ ਜਿਵੇਂ ਹੋਰਾਂ ਨੂੰ ਦੱਸਣ ਦੀ ਲੋੜ ਪੈਂਦੀ ਹੈ ਕਿ ਅਸੀਂ ਕੀ ਹਾਂ, ਪਰ ਪਰ ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਲੋਕ ਸਾਨੂੰ ਜਾਣਦੇ ਨੇ ਕਿ ਅਸੀਂ ਕੀ ਹਾਂ।
ਹੂੰ ਹੂੰ ਅਸੀਂ ਕੀ ਹਾਂ ਦੱਸਣ ਦੀ ਲੋੜ ਨਹੀਂ ਪੈਂਦੀ ਅਸੀਂ ਕੀ ਹਾਂ, ਬਿਲਕੁਲ ਸਹੀ ਗੱਲ ਹੈ।
ਅਤੇ ਇੱਕ ਗੱਲ ਮੈਂ ਇੱਥੇ ਹੋਰ ਸਾਂਝੀ ਕਰਨੀ ਚਾਹੂੰ ਕਿ ਸਾਡਾ ਬਹੁਤ ਜ਼ਿਆ ਬਹੁਤਾਤ ਲੋਕ ਸਮਾਜ ਦੇ ਇਹ ਸੋਚਦੇ ਨੇ, ਸ਼ੁਰੂ ਤੋਂ ਇਹ ਗੱਲ ਚੱਲਦੀ ਆ ਰਹੀ ਹੈ ਕਿ ਔਰਤਾਂ ਦੀ ਗੁੱਤ ਪਿੱਛੇ ਮੱਤ ਹੁੰਦੀ ਹੈ, ਪਰ ਸਾਡੇ ਗੁਰੂ ਸਾਹਿਬ ਨੇ ਇਹ ਵੀ ਜੱਬ ਨਿਬੇੜਤਾ।
ਅੱਛਾ ਅੱਛਾ, ਤੁਸੀਂ ਤਾਂ ਹੀ ਨਹੀਂ ਗੁੱਤ ਰੱਖਦੇ ਫਿਰ ਫਿਰ ਅੰਮ੍ਰਿਤਧਾਰੀ ਹੋ ਗਏ?
ਹਾਂਜੀ। ਅੰਮ੍ਰਿਤਧਾਰੀ ਤਾਂ ਹੌਲੀ ਹੌਲੀ ਗੁਰਬਾਣੀ ਦੇ ਵਿੱਚ ਇੰਟਰਸਟ ਪਿਆ ਸੀਗਾ, ਉਹ ਤੋਂ ਬਾਅਦ ਹੋਈ ਸੀ।
ਅੱਛਾ ਅੱਛਾ, ਫਿਰ ਤੁਸੀਂ ਮੰਨ ਲਓ ਗੁੱਤ ਵਾਲਾ ਜੱਬ ਨਿਬੇੜ ਕੇ ਦਮਾਲਾ।
ਹਾਂਜੀ, ਗੁਰੂ ਸਾਹਿਬ ਨੇ ਸਾਨੂੰ ਦਸਤਾਰ ਬਖਸ਼ੀ ਹੈਗੀ, ਉਹਦੇ ਨਾਲ ਗੁੱਤ ਕਰਨੇ ਦਾ ਕੋਈ ਕੰਸੈਪਟ ਹੀ ਪੈਦਾ ਨਹੀਂ ਹੁੰਦਾ।
ਹਾਂ, ਨਹੀਂ ਬਹੁਤ ਸਾਰੀਆਂ ਸਿੱਖ ਬੀਬੀਆਂ ਹੁੰਦੀਆਂ ਨੇ, ਉਹ ਬ- ਉਹ ਮੰਨਦੀਆਂ ਇਹ ਚੀਜ਼ ਨੂੰ, ਬੰਨ੍ਹਦੀ ਨਹੀਂ ਹੈਗੀਆਂ, ਉਹਨਾਂ ਨੂੰ ਚੁੰਨੀ ਭਾਰੀ ਲੱਗਦੀ ਹੈ।
ਐਂ ਤਾਂ ਚੁੰਨੀ ਵੀ ਭਾਰੀ ਲੱਗਦੀ ਆ, ਤਾਂ ਬਹੁਤ ਸਾਰੇ ਦਮਾਲਾ ਸਜਾ ਕੇ ਵੀ ਬਹੁਤ ਕੁਛ ਲੱਛਣ ਕਰਦੇ ਆ, ਚੂੜਾ ਪਾ ਲੈਂਦੇ ਆ, ਮੇਕਅਪ ਕਰਦੇ ਆ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਹਾਂ, ਇਹ ਵੀ ਸਹੀ ਗੱਲ ਆ। ਹਾਂ, ਉਹ ਅਲਾਊਡ ਹੀ ਨਹੀਂ ਹੈਗਾ ਸਰ।
ਹਾਂਜੀ, ਉਹ ਤਾਂ ਹੁਣ ਆਪਣੀ ਆਪਣੀ ਸੋਚ ਹੈ।
ਚੰਗੀ,
ਉਹ ਅਸਲੀ ਰਾਹ 'ਤੇ ਕੋਈ ਚੱਲਦਾ ਹੀ ਨਹੀਂ ਗਾ।
ਹਾਂ ਸਹੀ ਗੱਲ, ਮਤਲਬ ਉਹ ਉਹਨੂੰ ਦਿਖਾਵੇ ਵਾਲੀ ਜ਼ਿੰਦਗੀ ਹੈ।
ਹਾਂਜੀ।
ਉਹਨਾਂ ਤੋਂ ਵੀ ਵੱਖਰਾ ਜਿਉਣਾ ਚਾਹੁੰਦੇ ਹੋ?
ਬਿਲਕੁਲ ਵੱਖਰਾ।
ਵਧੀਆ ਗੱਲ ਆ, ਫੇਰ ਹੀ ਪਹਿਚਾਣ ਬਣਦੀ ਹੈ ਨਾ।
ਹਾਂਜੀ।
ਜੇ ਆਪਾਂ ਉਹਨਾਂ ਵਾਲੇ ਲੱਛਣ ਕਰੀਏ ਨਾ, ਦਸਤਾਰ ਬੰਨ੍ਹ ਕੇ ਨਾਚ ਗਾਣੇ ਕਰਦੇ ਆ, ਚੰਗੀ ਨਹੀਂ ਲੱਗਦਾ।
ਫਿਰ ਵੱਖਰੇ ਨਹੀਂ ਬਣਿਆ ਜਾਂਦਾ। ਹਾਂਜੀ।
ਹੁਣ ਜਦੋਂ ਫਿਰ ਵਿਆਹ 'ਚ ਜਾਓਗੇ ਕਦੇ ਤੁਸੀਂ ਹੈ ਨਾ, ਇੱਦਾਂ ਜਾਂਦੇ ਵੀ ਹੋਵੋਗੇ, ਉਦੋਂ ਕਹਿੰਦੇ ਨੇ ਵੀ ਚੱਲ ਤੂੰ ਵੀ ਦੋ ਬੋਲੀਆਂ ਪਾ ਦੇ ਜਾਂ ਗਾਣਾ ਤੇ ਨੱਚ ਲਓ, ਕਹਿੰਦੇ ਹੁੰਦੇ ਨੇ?
ਹਾਂਜੀ, ਜਾਂਦੇ ਹਾਂ। ਨਹੀਂ, ਕਹਿ ਦਿੰਦੇ ਨੇ, ਬਟ ਨੱਚਣਾ ਮੈਨੂੰ ਸ਼ੁਰੂ ਤੋਂ ਨਹੀਂ ਸ਼ੌਂਕ।
ਚਲੋ ਵਧੀਆ ਗੱਲ ਹੈ, ਆਪਾਂ ਨਚਾਰ ਨਹੀਂ ਹੈਗੇ, ਸਰਦਾਰ ਆ ਨਾ, ਚੰਗੀ ਗੱਲ ਹੈ।
ਹਾਂਜੀ। ਹਾਂਜੀ।
ਅਤੇ ਮਤਲਬ ਫਿਰ ਉਦੋਂ ਕ- ਕਈ ਵਾਰੀ ਕਹਿੰਦੇ ਹੁੰਦੇ ਨੇ ਵੀ ਤੂੰ ਨੱਚਦੀ ਨਹੀਂ, ਤੈਨੂੰ ਸ਼ੌਕ, ਸਾਡੇ ਘਰ ਦੀ ਖੁਸ਼ੀ ਨਹੀਂ ਹੈਗੀ, ਇੱਦਾਂ ਮਤਲਬ ਗੱਲਾਂ ਬਾਤਾਂ ਹੁੰਦੀਆਂ ਨੇ?
ਇੱਕ ਵਾਰ ਸਕੂਲ 'ਚ ਜ਼ਰੂਰ ਹੋਈ ਸੀ ਇਹ ਗੱਲ।
ਅੱਛਾ, ਫਿਰ ਕਿਵੇਂ ਨਿਬੇੜੀ?
ਮੈਨੂੰ ਇੱਕ ਕੁੜੀ ਨੇ ਕਿਹਾ ਸੀਗਾ, ਉਹਨਾਂ ਨੇ ਮੇਰੇ 'ਤੇ ਬੋਲੀ ਪਾਤੀ ਕਿ ਉਹ ਨਹੀਂ ਹੁੰਦੀ ਜਿਹੜੀ ਕਿ ਤੈਨੂੰ ਨੱਚਣਾ ਨਹੀਂ ਆਉਂਦਾ, ਤੂੰ ਕਾਹਦੀ ਪੰਜਾਬਣ, ਇੱਦਾਂ ਦੀ ਕੋਈ ਬੋਲੀ ਪਾਈ ਸੀ।
ਅੱਛਾ ਚੱਲ, ਹਾਂ ਹਾਂ ਹਾਂ,
ਅਤੇ ਮੈਂ ਕਿਹਾ ਕਿ ਅਸੀਂ ਪੰਜਾਬ ਤੋਂ ਜ਼ਰੂਰ ਬਿਲੋਂਗ ਕਰਦੇ ਹਾਂ, ਬਟ ਪੰਜਾਬੀ ਹੋਣ ਤੋਂ ਪਹਿਲਾਂ ਅਸੀਂ ਇੱਕ ਸਿੱਖ ਹਾਂ।
ਸਿੱਖ ਵੀ ਆ, ਬਿਲਕੁਲ ਸਰਦਾਰ ਆ, ਨਚਾਰ ਨਹੀਂ ਹੈਗੇ।
ਹਾਂਜੀ। ਹਾਂਜੀ, ਅਤੇ ਉਸਦੇ ਵਿੱਚ ਹਾਂਜੀ ਉਸਦੇ ਵਿੱਚ ਨੱਚਣਾ ਤਾਂ ਕੋਈ ਕੰਸੈਪਟ ਹੀ ਨਹੀਂ ਹੈਗਾ।
ਬਹੁਤ ਵਧੀਆ ਵਧੀਆ ਸੋਚ ਹੈ।
ਹਾਂਜੀ।
ਹਾਂ ਬਿਲਕੁਲ, ਨੱਚਣਾ ਸਾਡੇ, ਪਰ ਇੱਕ ਹੁਣ ਇੱਥੇ ਤਾਂ ਆਮ ਹੀ ਚੱਲਦਾ, ਗਾਤਰੇ ਪਾ ਪਾ ਕੇ ਸੋਸ਼ਲ ਮੀਡੀਆ 'ਤੇ ਦੇਖਿਆ ਕਰੋ, ਚੰਗੇ ਜਿਹਦੇ ਗੋਡੇ ਖੜ੍ਹੇ ਨੇ ਉਹ ਵੀ ਵੀ ਡਾਂਸ ਕਰਦੀ ਹੁੰਦੀ ਹੈ। ਉਹ ਉਹਨਾਂ ਨੂੰ ਕਿਵੇਂ ਫੇਸ ਕਰੋਗੇ ਆਉਣ ਵਾਲੇ ਸਮੇਂ 'ਚ?
ਉਹ ਦੇਖੀ ਜਾਓ।
ਦੇਖੀ ਜਾਊਗੀ। ਚਲੋ ਉਹਦੇ ਵਾਸਤੇ ਗੱਤਕਾ ਹੈਗਾ।
ਹਾਂਜੀ, ਡਾਂਗ ਫੇਰ ਦਾਂਗੇ।
ਵਧੀਆ ਗੱਲ ਆ। ਨਹੀਂ, ਆਪਾਂ ਡਾਂਗ ਨਹੀਂ ਫੇਰਨੀ ਹੈਗੀ, ਆਪਾਂ ਪਿਆਰ ਨਾਲ ਹੀ ਜ਼ਿੰਦਗੀ ਜਿਉਣੀ ਹੈ ਨਾ।
ਹਾਂਜੀ ਹਾਂਜੀ।
ਵਧੀਆ ਗੱਲ ਆ, ਡਾਂਗ ਆਪਣੇ ਵਾਸਤੇ ਆ।
ਹਾਂਜੀ, ਉਹ ਤਾਂ ਮਜ਼ਾਕ ਹੈ।
ਤੇ ਹੁਣ ਅਗਲਾ ਅਗਲੀ ਗੱਲ ਜਿਹੜੀ ਹੈਗੀ ਆ ਵੀ ਜੇ ਸਕੂਲ ਦੇ ਵਿੱਚ ਜਿਹੜੇ ਤੁਹਾਡੇ ਉੱਥੇ ਦੇ ਓਨਰ ਨੇ ਜਾਂ ਬਾਕੀ ਦਾ ਸੀਨੀਅਰ ਸਟਾਫ ਹੁੰਦਾ, ਉਹ ਕਿੱਦਾਂ ਤੁਹਾਡੇ ਨਾਲ ਰਿਐਕਟ ਕਰਦੇ ਨੇ, ਕਿੱਦਾਂ ਦਾ ਬਿਹੇਵੀਅਰ ਹੁੰਦਾ ਉਹਨਾਂ ਦਾ, ਉਹ ਕਿਵੇਂ ਦੇਖਦੇ ਨੇ?
ਹਾਂਜੀ। ਉਹ ਬੜੇ ਬਹੁਤ ਪਿਆਰ ਨਾਲ ਰੱਖਦੇ ਨੇ, ਮਤਲਬ ਉਹਨਾਂ ਦਾ ਸਾਰਿਆਂ ਦਾ ਹੀ ਮੇਰੇ ਨਾਲ ਬਹੁਤ ਪਿਆਰ ਹੈਗਾ, ਸਾਰੇ ਟੀਚਰਸ ਦਾ, ਐਮ ਡੀ ਸਰ ਦਾ, ਸਾਰੇ principal sirs, D P sir, ਸਾਰੇ ਹੀ ਬ ਬੜਾ ਪਿਆਰ ਕਰਦੇ ਨੇ।
ਹਾਂ ਹਾਂ
ਕਦੇ ਵੀ ਇਹ ਚੀਜ਼ ਨਹੀਂ ਦੇਖੀ ਕਿ ਸਾਡੇ ਤੋਂ ਵੱਖ ਹੈ ਤਾਂ ਇਸਨੂੰ ਉਹ ਕਰਨਾ ਹੈਗਾ ਆਪਾਂ।
ਹਾਂ, ਇਗਨੋਰ ਨਹੀਂ ਰੱਖਦੇ,
ਹਾਂਜੀ, ਇਗਨੋਰ ਨਹੀਂ ਕਰਦੇ, ਸਮਾਂ ਦੀ ਮੈਨੂੰ ਬੜਾਵਾ ਦਿੰਦੇ ਨੇ ਹਰ ਚੀਜ਼ 'ਚ।
ਜ਼ਿਆਦਾ ਰਿਸਪੈਕਟ ਦਿੰਦੇ ਨੇ।
ਹਾਂਜੀ।
ਵਧੀਆ ਗੱਲ ਹੈ। ਇੱਥੇ ਨਾਲ ਨਾਲ ਜੈਲਸੀ ਵੀ ਹੋਣ ਲੱਗ ਜਾਂਦੀ ਨੇ ਨਾ ਵੀ ਜੇ ਕਈ ਵਾਰੀ ਹੁੰਦੀ ਹੈ ਨਾ।
ਬਹੁਤਿਆਂ ਨੂੰ ਹੁੰਦੀ ਵੀ ਹੋਏਗੀ, ਬਟ ਆਪਾਂ ਉਹ ਚੀਜ਼ ਨੂੰ ਆਪਦੇ 'ਤੇ ਲਾਈਦਾ ਨਹੀਂ।
ਚਲੋ ਇਗਨੋਰ ਮਾਰਦੇ ਹਾਂ, ਆਪਾਂ ਆਪਣੇ ਵੇ 'ਤੇ ਚੱਲਣਾ ਹੈ ਨਾ।
ਹਾਂਜੀ।
ਵਧੀਆ ਗੱਲਬਾਤ ਹੈ। ਅਤੇ ਇਹ ਹੋ ਗਿਆ। ਅੱਛਾ, ਹੁਣ ਜਿਹੜਾ ਤੁਸੀਂ ਕਿੱਥੇ ਖੇਡ ਕੇ ਆਏ ਸੀਗੇ?
ਹੁਣ ਦਿੱਲੀ ਗਏ ਸੀ ਅਸੀਂ, ਹਾਂਜੀ।
ਦਿੱਲੀ। ਦਿੱਲੀ ਜਿਹੜੀ ਗੇਮ ਹੋਈ ਹੈ, ਉਹ ਉਹ ਕਿੱਦਾਂ ਦੀ, ਕੀ ਫਾਈਟ ਸੀ, ਕੀ ਗੱਲਬਾਤ ਸੀ ਉਹ ਉਹ ਵੀ ਤਾਂ ਥੋੜ੍ਹਾ ਦੱਸੋ।
ਉਹ ਹਾਂਜੀ, ਮੇਰੀ ਸਿਕਸਟੀ ਏਟਥ ਨੈਸ਼ਨਲ ਸਕੂਲੀ ਗੇਮਾਂ ਸੀ ਇਹ, ਜੋ ਕਿ ਦਿੱਲੀ ਵਿਖੇ ਕਰਵਾਈਆਂ ਗਈਆਂ ਸੀ।
ਹੂੰ ਹੂੰ
ਇਸ ਦੇ ਵਿੱਚ ਕੁੱਲ ਫੋਰਟੀ ਫਾਈਵ ਫੋਰਟੀ ਸਿਕਸ ਟੀਮਾਂ ਨੇ ਜਿਹੜਾ ਪਾਰਟੀਸਪੇਟ ਕੀਤਾ ਸੀਗਾ ਅਤੇ ਉਸ ਦੇ ਵਿੱਚ ਅਸੀਂ C B S E team ਵੱਲੋਂ ਰਿਪਰੈਜ਼ੈਂਟ ਕੀਤਾ ਸੀ।
ਹੂੰ
ਉਹਦੇ ਵਿੱਚ ਸਾਡੀ ਥ ਥਰਡ ਪੋਜੀਸ਼ਨ ਆਈ ਸੀਗੀ।
ਓਕੇ।
ਹਾਂਜੀ, ਅਤੇ ਬਹੁਤ ਵਧੀਆ ਵੀ ਲੱਗਿਆ, ਵੱਖਰੇ ਵੱਖਰੇ ਸਟੇਟਸ ਦੇ ਲੋਕਾਂ ਦੇ ਨਾਲ ਮਿਲੇ, ਉਹਨਾਂ ਦਾ ਪਿਆਰ ਦੇਖਿਆ।
ਹੂੰ ਇਹਦੇ 'ਚ ਦੋ ਚੀਜ਼ਾਂ ਆ ਗਈਆਂ ਤੁਹਾਡੇ ਹੈ ਨਾ,
ਹਾਂਜੀ।
ਪੜ੍ਹਾਈ ਅਤੇ ਗੇਮ, ਦੋਨੇ ਵੱਖਰੇ ਵੱਖਰੇ ਰਸਤੇ ਨੇ ਹੈ ਨਾ।
ਹਾਂਜੀ। ਹਾਂਜੀ।
ਹੁਣ ਪੜ੍ਹਾਈ ਨੂੰ ਅਤੇ ਗੇਮ ਨੂੰ ਦੋਨਾਂ ਨੂੰ ਕਿਵੇਂ ਮੈਨੇਜ ਕਰਦੇ ਦਾ ਟਾਈਮ ਆ ਜਿਹੜਾ?
ਬਹੁਤ ਮੁਸ਼ਕਿਲ ਹੋਇਆ ਸੀ ਮੇਰੇ ਲਈ ਪਲੱਸ ਟੂ ਦੇ ਵਿੱਚ ਇਹ ਚੀਜ਼ ਮੈਨੇਜ ਕਰਨਾ, ਕਿ ਪਲੱਸ ਟੂ ਦੀ ਸਟੱਡੀ ਵੀ ਹੁਣ ਔਖੀ ਹੁੰਦੀ ਹੈ ਓਬਵੀਅਸਲੀ, ਅਤੇ ਉਸ ਦੇ ਨਾਲ ਨਾਲ ਗੇਮ ਨੂੰ ਮੈਨੇਜ ਕਰਨਾ।
ਹੂੰ
ਇਸ ਦੇ ਵਿੱਚ ਮੇਰੇ ਕੋਚ ਸਾਹਿਬ ਦਾ ਵੀ ਬਹੁਤ ਵੱਡਾ ਰੋਲ ਰਿਹਾ ਹੈ।
ਹੂੰ
ਉਹਨਾਂ ਨੇ ਮੈਨੂੰ ਜ਼ੀਰੋ ਪੀਰੀਅਡ ਦੇ ਵਿੱਚ ਪ੍ਰੈਕਟਿਸ ਕਰਵਾਈ। ਉਸ ਤੋਂ ਬਾਅਦ ਜਿਹੜਾ ਸਾਡਾ ਗੇਮ ਪੀਰੀਅਡ ਹੁੰਦਾ ਸੀ, ਉਸ ਦੇ ਵਿੱਚ ਪ੍ਰੈਕਟਿਸ ਕਰਨੀ ਹੁੰਦੀ ਸੀ।
ਹੂੰ
ਉਸ ਤੋਂ ਬਾਅਦ ਬਿਨਾਂ ਬਾਕੀ ਸਾਰਾ ਟਾਈਮ ਸਟੱਡੀ ਨੂੰ ਹੀ ਹੁੰਦਾ ਸੀ ਮੇਰਾ। ਹਾਂਜੀ, ਘਰ ਆ ਕੇ ਬਸ ਥੋੜ੍ਹਾ ਬਹੁਤ ਪ੍ਰੈਕਟਿਸ ਕਰ ਲਈ ਸੀ, ਜਿਵੇਂ ਥੋੜ੍ਹੀ ਜਿਹੀ ਰਨਿੰਗ ਕਰ ਲੈਣੀ, ਇੱਦਾਂ ਹੀ ਕਰਨਾ ਸੀਗਾ ਬਸ। ਮੁਸ਼ਕਿਲ ਬਹੁਤ ਹੁੰਦਾ ਹੈ ਮੈਨੇਜ ਕਰਨਾ ਦੋਵੇਂ ਚੀਜ਼ਾਂ ਨੂੰ।
ਨਹੀਂ, ਜਿਵੇਂ ਮੰਨ ਲਓ ਆਪਾਂ ਪਿੰਡ ਦੇ ਵਿੱਚ ਇਕੱਲੇ ਆ ਹਨਾ, ਤੁਹਾਡੇ ਨਾਲ ਕੋਈ ਕੰਪੀਟੀਟਰ ਨਹੀਂ ਹੈਗਾ ਇੱਥੇ, ਜਿਹੜਾ ਜਿਵੇਂ ਗੱਤਕੇ ਦੀ ਪ੍ਰੈਕਟਿਸ ਹੁੰਦੀ ਹੈ ਜਿਹੜੀ, ਘੱਟੋ ਘੱਟ ਦੋ ਜਣੇ ਤਾਂ ਚਾਹੀਦੇ ਨੇ, ਪਰ ਤੁਸੀਂ ਇਕੱਲੇ ਕਿਵੇਂ ਕਰਦੇ ਸੀ?
ਹਾਂਜੀ। ਹਾਂਜੀ। ਹਾਂਜੀ, ਦੋ ਚਾਹੀਦੇ ਨੇ। ਘਰੇ ਨਹੀਂ, ਉਹ ਸਕੂਲ 'ਚ ਕਰਦੇ ਸੀਗੇ।
ਅੱਛਾ, ਸਕੂਲ 'ਚ ਹੀ ਕਰਾਉਂਦੇ ਸੀ, ਫਿਰ ਘਰੇ ਆ ਕੇ?
ਹਾਂਜੀ, ਉਹ ਪ੍ਰੈਕਟਿਸ ਘਰੇ ਆ ਕੇ ਜਿਵੇਂ ਰਨਿੰਗ ਹੋ ਗਈ, ਸਟੈਮੀਨਾ ਵਧਾਉਣਾ ਸੀ ਘਰੇ ਆ ਕੇ।
ਹਾਂ, ਓਕੇ ਓਕੇ ਓਕੇ, ਸਟੈਮਿਨੇ ਵਾਸਤੇ ਉਹ ਤੁਸੀਂ ਮੰਨ ਲਓ ਜਿਹੜਾ ਗੱਤਕਾ ਸਕੂਲ ਦੇ ਵਿੱਚ ਹੀ ਉੱਥੇ ਕੋਚਿੰਗ ਲੈਂਦੇ, ਉਹ ਉੱਥੇ ਕੰਪੀਟੀਟਰ ਦੇ ਨਾਲ ਆਪਾਂ ਤੁਸੀਂ ਹੈ ਨਾ ਜਿਹੜਾ ਥੋੜ੍ਹਾ।
ਹਾਂਜੀ। ਹਾਂਜੀ, ਗੱਤਕਾ। ਹਾਂਜੀ ਹਾਂਜੀ। ਹਾਂਜੀ, ਉੱਥੇ ਮੇਰੇ ਨਾਲ ਬਹੁਤਾਤ ਟਾਈਮ ਸਰ ਹੀ ਪ੍ਰੈਕਟਿਸ ਕਰਦੇ ਸੀ।
ਹੂੰ
ਬਾਕੀ ਸਰ ਦਾ ਇਹ ਸੀਗਾ ਕਿ ਮੈਨੂੰ ਲੜਕਿਆਂ ਦੇ ਨਾਲ ਪ੍ਰੈਕਟਿਸ ਕਰਵਾਉਂਦੇ ਸੀ, ਤਾਂ ਜੋ ਮੇਰੀ ਗੇਮ ਸੀ ਜਿਹੜੀ ਲੜਕਿਆਂ ਵਾਂਗ ਹੋ ਸਕੇ।
ਠੀਕ ਹੈ, ਸਟਰੋਂਗ ਹੋਵੇ। ਹਾਂ ਬਿਲਕੁਲ, ਵੀ ਮੰਨ ਲਓ ਇਹ ਨਹੀਂ ਵੀ ਕੁੜੀ ਦੇ ਵਿੱਚ ਜਿਵੇਂ ਡਰ ਜਾ ਹੁੰਦਾ ਨਾ, ਲੜਕੀਆਂ ਦੇ ਵਿੱਚ ਹੁੰਦਾ।
ਹਾਂਜੀ। ਹਾਂਜੀ ਹਾਂਜੀ, ਮੈਨੂੰ ਸ਼ੁਰੂ ਤੋਂ ਹੀ ਲੜਕਿਆਂ ਦੇ ਨਾਲ ਹੀ ਖਿਡਾਇਆ ਗਿਆ।
ਠੀਕ ਹੈ।
ਹਾਂਜੀ।
ਉੱਥੇ ਜਿਹੜਾ ਕੰਪੀਟੀਸ਼ਨ ਕਿਹਦੇ ਨਾਲ ਹੋਇਆ ਸੀ?
ਉਹ 'ਚ ਤਾਂ ਲੜਕੀਆਂ ਦੇ ਨਾਲ ਹੀ ਹੁੰਦਾ ਹੈ।
ਉੱਥੇ ਲੜਕੇ ਨਾਲ ਹੋਇਆ।
ਹਾਂਜੀ ਹਾਂਜੀ।
ਜਾਣੀ ਕਿ ਸਟਰੋਂਗ ਕਰਨ ਵਾਸਤੇ ਤੁਹਾਨੂੰ ਲੜਕੇ ਨਾਲ ਕੰਪੀਟੀਸ਼ਨ ਇੱਥੇ ਕਰਵਾਇਆ।
ਹਾਂਜੀ ਹਾਂਜੀ। ਹਾਂਜੀ।
ਇੱਥੇ ਜਿਹੜੀ ਤੁਹਾਡੀ ਐਕਸਰਸਾਈਜ਼ ਸੀ ਉਹ ਇੱਕ ਲੜਕੇ ਦੇ ਨਾਲ ਹੀ ਤੁਹਾਨੂੰ ਗੱਤਕਾ ਖਿਡਾਇਆ ਜਾਂਦਾ ਸੀ।
ਹਾਂਜੀ। ਜੀ ਜੀ।
ਵਧੀਆ ਗੱਲ ਹੈ। ਬਸ ਹੁਣ ਆਪਾਂ ਕਿੰਨੀ ਕਿਹੜੀ ਕਲਾਸ ਦੇ ਵਿੱਚ ਹੋ ਗਏ, ਉਹ ਵੀ ਦੱਸੋ।
ਮੇਰੀ ਪਲੱਸ ਟੂ ਕੰਪਲੀਟ ਹੋ ਗਈ ਜੀ।
ਹਾਂਜੀ, ਤੁਹਾਡੀ ਹੁਣ ਪਲੱਸ ਟੂ ਕੰਪਲੀਟ ਹੋ ਗਈ, ਤੇ ਉਸ ਤੋਂ ਬਾਅਦ ਜਿਹੜਾ ਫਿਊਚਰ ਪਲਾਨ ਕੀ ਹੈ?
ਹਾਂਜੀ। ਮੈਂ ਫਿਲਹਾਲ ਨੀਟ ਦੀ ਪ੍ਰੈਪਰੇਸ਼ਨ ਕਰ ਰਹੀ ਹਾਂ।
ਓਕੇ,
ਮੇਰਾ ਏਮ ਹੈਗਾ ਕਿ ਮੈਂ ਗੁਰੂ ਅੰਗਦ ਦੇਵ ਯੂਨੀਵਰਸਿਟੀ ਹੈ ਜਿਹੜੀ ਲੁਧਿਆਣੇ, ਉਸ ਦੇ ਵਿੱਚ ਐਡਮਿਸ਼ਨ ਲਵਾਂ ਅਤੇ ਆਪਦੀ ਵੈਟਨਰੀ ਦੀ ਸਟੱਡੀ ਨੂੰ ਅੱਗੇ ਚਲਾਵਾਂ।
ਅੱਛਾ, ਮਤਲਬ ਉਹਦੇ 'ਚ ਇਹ ਇਹ ਰਸਤਾ ਵੀ ਤੁਸੀਂ ਕਿਉਂ ਕਿਉਂ ਚੁਣ ਰਹੇ ਹੋ ਕਿ ਵੈਟਰਨਰੀ ਦੇ ਵਿੱਚ ਬਹੁਤ ਘੱਟ ਲੜਕੀਆਂ ਹੁੰਦੀਆਂ ਨੇ?
ਹਾਂਜੀ। ਹਾਂਜੀ, ਵੈਟਨਰੀ ਚੂਜ਼ ਕਰਨ ਦਾ ਮੇਰਾ ਇਹ ਮਕਸਦ ਹੈ ਕਿਉਂਕਿ ਐਮ ਬੀ ਬੀ ਐਸ ਹਰ ਕੋਈ ਕਰਦਾ ਅੱਜ ਕੱਲ੍ਹ, ਕਿਉਂਕਿ ਬਹੁਤ ਜ਼ਿਆਦਾ ਭੀੜ ਹੈ ਜਿਹੜੀ ਉਹ ਐਮ ਬੀ ਬੀ ਐਸ ਵੱਲ ਜਾ ਰਹੀ ਹੈਗੀ, ਜਿਸ ਦੇ ਨਾਲ ਕੀ ਕਰਦੇ ਨੇਗੇ, ਇੱਕ ਤਾਂ ਉੱਧਰ ਨੌਕਰੀਆਂ ਨਹੀਂ ਮਿਲਦੀਆਂ ਫਿਰ, ਕਿ ਇੰਨੀ ਜ਼ਿਆਦਾ ਭੀੜ ਹੋ ਜਾਂਦੀ ਹੈ, ਬੰਦੇ ਨੂੰ ਨੌਕਰੀ ਲੈਣ 'ਚ ਬਹੁਤ ਦਿੱਕਤ ਆਉਂਦੀ ਹੈ।
ਹਾਂ ਹੂੰ ਹੂੰ ਹੂੰ
ਉਸ ਤੋਂ ਬਗੈਰ ਜਿਹੜਾ ਮੇਰਾ ਸੋਚ ਹੈਗੀ ਕਿ ਲੋਕ ਸੇਵਾ ਕਰਨ ਵਾਲੇ ਬਹੁਤ ਹੁੰਦੇ ਨੇ, ਕਿ ਲੋਕਾਂ ਦੀ ਸੇਵਾ ਕਰਨ ਦੇ ਲਈ ਲੋਕ ਬਹੁਤ ਅੱਗੇ ਆਉਂਦੇ ਨੇ, ਪਰ ਜਿਹੜੇ ਆਪਣੇ ਅਵਾਰਾ ਪਸ਼ੂ ਗਲੀਆਂ ਦੇ ਵਿੱਚ ਫਿਰਦੇ ਨੇ, ਉਹਨਾਂ ਦੇ ਲਈ ਕੋਈ ਨਹੀਂ ਸੋਚਦਾ।
ਹੂੰ ਬਿਲਕੁਲ। ਹੂੰ ਬਿਲਕੁਲ, ਬਹੁਤ ਘੱਟ ਨੇ।
ਉਹ ਇਸ ਤਰ੍ਹਾਂ ਡਾਂਗਾਂ ਖਾਂਦੇ ਫਿਰਦੇ ਰਹਿੰਦੇ ਨੇ। ਸੋ ਮੈਂ ਇੱਕ ਵੈਟਨਰੀ ਡਾਕਟਰ ਬਣ ਕੇ ਉਹਨਾਂ ਦੇ ਲਈ ਸੇਵਾ ਕਰਨਾ ਚਾਹੁੰਦੀ ਹਾਂ।
ਬਿਲਕੁਲ ਬਿਲਕੁਲ। ਦੇਖੋ, ਇਹ ਵੀ ਤੁਹਾਡਾ ਰਸਤਾ ਜਿਵੇਂ ਤੁਸੀਂ ਗੱਤਕੇ ਵਾਲਾ ਚੂਜ਼ ਕੀਤਾ ਅੱਜ ਦੇ ਯੁੱਗ ਦੇ ਵਿੱਚ, ਦੂਜਾ ਸਿੱਖੀ ਸਰੂਪ ਦੇ ਵਿੱਚ, ਤੇ ਤੀਜਾ ਤੁਸੀਂ ਜਿਹੜਾ ਵੈਟਰਨਰੀ ਦੀ ਗੱਲ ਕਰ ਰਹੇ ਹੋ ਵੀ ਇਹਦੇ ਵਿੱਚ ਵੀ ਇੱਕ ਹੋਰ ਰਸਤਾ ਵੀ ਇੱਕ ਤੁਸੀਂ ਅਵਾਰਾ ਪਸ਼ੂਆਂ ਨੂੰ ਉਹਦੀ ਕੇਅਰ ਵਾਸਤੇ ਇਹ ਰਸਤਾ।
ਹਾਂਜੀ। ਹਾਂਜੀ। ਜੀ। ਹਾਂਜੀ। ਹਾਂਜੀ।
ਚਲੋ ਪਰਮਾਤਮਾ ਤੁਹਾਨੂੰ ਇਸ ਗੱਲ ਦੇ ਵਿੱਚ ਸਪੋਰਟ ਕਰੇ ਹੈ ਨਾ, ਬਹੁਤ ਵਧੀਆ ਗੱਲ ਹੈ।
ਜੀ।
ਤੇ ਉਸ ਤੋਂ ਬਾਅਦ ਫਿਰ ਨਾਲ ਨਾਲ ਪੜ੍ਹਾਈ ਹੋਰ ਵੀ ਅੱਗੇ?
ਕਿ ਪੜ੍ਹਾਈ ਉਹ ਇਹੀ ਕਰਨੀ ਹੈ ਇਸ ਤੋਂ ਬਾਅਦ?
ਇਹੀ ਸਟੱਡੀ ਕਰਨੀ। ਹਾਂਜੀ।
ਵਧੀਆ ਗੱਲਬਾਤ ਆ। ਤੇ ਜਿਹੜੀਆਂ ਅੱਜ ਕੱਲ੍ਹ ਬੀਬੀਆਂ ਨੇ ਸੋਸ਼ਲ ਮੀਡੀਆ ਉੱਤੇ, ਜ- ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਬਹੁਤ ਸਾਰੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਾਂ ਉਹ ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦਵੋਗੇ, ਹੁਣ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਮੈਸੇਜ ਤਾਂ ਇਹੀ ਦੇਣਾ ਚਾਹੂੰ ਜੀ ਕਿ ਜੋ ਗੁਰੂ ਸਾਹਿਬ ਨੇ ਆਪਾਂ ਨੂੰ ਜਿਹੜੀ ਪਥ ਬਖਸ਼ਿਆ ਹੈਗਾ, ਆਪਾਂ ਨੂੰ ਉਸੇ 'ਤੇ ਹੀ ਚੱਲਣਾ ਚਾਹੀਦਾ ਹੈਗਾ, ਆਪਦੇ ਰਸਤੇ ਤੋਂ ਭਟਕਣਾ ਨਹੀਂ ਚਾਹੀਦਾ।
ਹੂੰ ਰਸਤਾ। ਹੂੰ
ਸਿੱਧਾ ਇੱਕ ਏਮ ਰੱਖੋ ਆਪਦਾ ਅਤੇ ਉਸੇ ਨੂੰ ਦੇਖ ਕੇ ਉਸਦੇ ਵੱਲ ਚੱਲਦੇ ਰਹੋ।
ਬਹੁਤ ਵਧੀਆ ਗੱਲਬਾਤ ਹੈ ਜੀ।
ਹਾਂਜੀ।
ਹਾਂ ਦੋਸਤੋ, ਇਹ ਸੀ ਭਾਈ ਸੱਜਣੋ, ਇਹ ਮੇਰੇ ਪਿੰਡ ਦੀ ਅਵਨੀਤ ਕੌਰ, ਛੋਟੀ ਜਿਹੀ ਬੱਚੀ ਹੈ, ਇੱਕ ਆਮ ਜੇ ਨਾਰਮਲ ਜੇ ਕਿਸਾਨ ਪਰਿਵਾਰ ਦੇ ਵਿੱਚੋਂ ਇਹ ਬਿਲੋਂਗ ਕਰਦੀ ਆ। ਪਰਿਵਾਰ ਦੀ ਸਪੋਰਟ ਦੇ ਨਾਲ ਹੁ- ਹੁਣ ਤੱਕ ਦਾ ਜਿਹੜਾ ਰਸਤਾ ਇਹਨਾਂ ਨੇ ਤੈਅ ਕੀਤਾ, ਅੱਗੇ ਵੀ ਬਹੁਤ ਵਧੀਆ ਸੋਚ ਲੈ ਕੇ ਚੱਲੇ ਨੇ। ਸੋ ਸੋ ਸਾਰੀਆਂ ਬੱਚਿਆਂ ਨੂੰ ਮੇਰੀ ਬੇਨਤੀ ਇਹੀ ਹੈ ਵੀ ਇੱਕ ਤਾਂ ਤੁਸੀਂ ਪਹਿਰਾਵੇ ਤੇ ਖਾਸ ਧਿਆਨ ਦਿਓ, ਜਿੱਦਾਂ ਸੋਸ਼ਲ ਮੀਡੀਆ ਉੱਤੇ ਅੱਜ ਕੱਲ੍ਹ ਚੱਲ ਰਿਹਾ, ਦੇਖੋ ਦੇਖ ਹੀ ਤੁਰੋ ਨਾ। ਬਹੁਤ ਸਾਰੇ ਨੇ ਜਿਹੜੇ ਆਪਾਂ ਇੱਕ ਸੰਸਕਾਰੀ ਜੀਵਨ ਜੇ ਜਿਉਂਦੇ ਆ, ਉਹਦੇ 'ਚ ਸਤਿਕਾਰ ਬਹੁਤ ਹੁੰਦਾ। ਸੋ ਬਹੁਤ ਵਧੀਆ ਲੱਗੀ ਅ, ਗੱਲਬਾਤ ਕਰਕੇ ਗੁੜੀਆ ਦੇ ਨਾਲ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਹਨਾਂ ਇਸ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਜ਼ਰੂਰ, ਤੇ ਪਹਿਰਾਵੇ ਵਰ ਕਰਕੇ ਚਾਹੇ ਉਹ ਪੜ੍ਹਾਈ ਕਰਕੇ ਅ, ਉਹਨਾਂ ਨੂੰ ਕੁਛ ਨਾ ਕੁਛ ਸਿੱਖਿਆ ਜ਼ਰੂਰ ਮਿਲੇ। ਬਹੁਤ ਬਹੁਤ ਧੰਨਵਾਦ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।